ਸਤਿ ਸ਼੍ਰੀ ਅਕਾਲ ਜੀ, ਆਪਾਂ ਅੱਜ ਬਣਾਵਾਂਗੇ ਪਿੰਡੀ ਚਨਾ ਤੇ ਭਟੂਰੇ।
ਤੇ ਸਭ ਤੋਂ ਪਹਿਲਾਂ ਕੀ ਕਰ ਰਹੇ ਆ?
ਆਪਾਂ ਡੋ ਤਿਆਰ ਕਰਨ ਲੱਗੇ ਹਾਂ ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਡੋ ਤਿਆਰ ਕਰਨ ਲੱਗੇ ਤੇ ਇੱਧਰ ਸਾਡੇ ਚਨੇ ਵੀ ਹੋ ਚੁੱਕੇ ਆ। ਇਹ ਇਹਨਾਂ ਨੂੰ ਸੀਟੀਆਂ ਲਵਾਈਆਂ ਨਾ ਚਨਿਆਂ ਨੂੰ।
ਹਾਂ, ਇਹਦੇ 'ਚ ਆਪਾਂ ਹਲਦੀ ਪਾਈ ਹੈ, ਨਮਕ ਪਾਇਆ, ਛੋਟੀ ਇਲਾਇਚੀ ਪਾਈ, ਵੱਡੀ ਇਲਾਇਚੀ ਪਾਈ ਆ, ਲੌਂਗ ਪਾਏ ਆ, ਦਾਲਚੀਨੀ ਪਾਈ ਆ, ਤੇਜ ਪੱਤਾ ਪਾਇਆ।
ਠੀਕ ਹੈ, ਇਹ ਰਿਹਾ ਮੈਦਾ। ਅੱਜ ਅਸੀਂ ਖਾਵਾਂਗੇ ਜੀ Chole bhature. ਕਾਫੀ ਦਿਨ ਦੇ ਰੀਲਾਂ ਦੇਖ ਦੇਖ ਕੇ ਨਾ ਮਨ ਕਰ ਰਿਹਾ ਸੀਗਾ ਕਿ ਹਾਂ ਵੀ ਖਾਈਏ, ਤੇ ਅੱਜ ਅਸੀਂ ਫਾਈਨਲੀ ਬਣਾਉਣ ਲੱਗੇ ਹਾਂ। ਤੇ ਇੱਧਰ ਸਾਡੀ ਲਾਈਟ ਵੀ ਚੱਲ ਗਈ। ਇੱਧਰ ਕੱਪੜੇ ਧੋ ਰਹੇ ਸੀ, ਨਾਲ ਹੀ ਲਾਈਟ ਚੱਲ ਗਈ। Chole bhature ਕੀ ਬਣਾਉਣ ਲੱਗੇ, ਲਾਈਟ ਹੀ ਚੱਲ ਗਈ ਆ। ਹੁਣ ਕੀ ਕਰਨ ਲੱਗੇ?
ਆਪਾਂ ਡੋ ਵਿੱਚ ਪਾਵਾਂਗੇ ਦਹੀਂ, ਨਮਕ, ਬੇਕਿੰਗ ਪਾਊਡਰ, ਕਸਤੂਰੀ ਮੇਥੀ।
ਪਾਉਂਦੇ ਦਿਖਾਓ, ਨਾਲ ਨਾਲ ਪਾਈ ਚੱਲੋ ਤੇ ਨਾਲ ਨਾਲ ਦਿਖਾਈ ਚੱਲਾਂਗੇ ਆਪਾਂ। ਤੇ ਜਿਵੇਂ ਕਿ ਹੁਣ
ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ ਥੋੜਾ ਜਿਹਾ, ਥੋੜਾ ਹੀ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਸਬਜ਼ੀ 'ਚ ਵੀ ਪਾਇਆ ਹੁੰਦਾ ਨਾ।
ਸਭ ਤੋਂ ਠੀਕ ਹੈ,
ਦਹੀਂ ਪਾਵਾਂਗੇ, ਇਹਦੇ ਨਾਲ ਨਾ ਭਟੂਰੇ ਵਧੀਆ ਫੁੱਲਦੇ ਆ।
ਦਹੀਂ ਨਾਲ ਕਿਉਂ, ਬੇਕਿੰਗ ਪਾਊਡਰ ਨਾਲ ਨਹੀਂ ਫੁੱਲਣਗੇ?
ਬੇਕਿੰਗ ਪਾਊਡਰ ਨਾਲ ਵੀ ਫੁੱਲਣਗੇ, ਦਹੀਂ ਨਾਲ ਮਤਲਬ ਖੱਟਾ ਜਿਹਾ ਵੀ ਥੋੜਾ ਟੇਸਟ ਆਉਂਦਾ ਹੈ ਨਾ।
ਉਸ ਤੋਂ ਬਾਅਦ ਪਾ ਦਾਂਗੇ ਜੀ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਹੈ ਨਾ,
ਹਾਂ, ਜ਼ਿਆਦਾ ਨਹੀਂ ਪਾਉਣਾ ਹੈਗਾ, ਲੂਜ਼ ਮੋਸ਼ਨ ਲੱਗ ਜਾਂਦੇ ਆ।
ਕਿੰਨਾ ਕੁ ਪਾਤਾ? ਅੱਧਾ ਚਮਚਾ।
ਹਮ ਥੋੜਾ ਹੀ ਪਾਉਣਾ।
ਠੀਕ ਹੈ। ਆ ਦੇਖੋ, ਬੜਾ ਖੁਸ਼ ਹੋ ਕੇ ਖਾਂਦਾ ਪਪੀਤਾ। ਇਹ ਤਾਂ ਪਪੀਤਾ ਇਹਦਾ ਫੇਵਰਟ ਆ, ਬਾਕੀ ਹੋਰ ਕੁਝ ਨਹੀਂ ਇਹਨੇ ਖਾਣਾ, ਪਪੀਤਾ। ਆ ਦੇਖੋ ਹੁਣ ਇਹਨੇ ਕਿੱਥੇ ਇਹਦੇ ਚ ਕਢਾਉਣੇ ਰੱਖੀ ਦਾ ਕਹਿੰਦੇ ਟੋਕਰੀ, ਦੇਖੋ ਹੁਣ ਕਿੱਥੇ ਸੱਟਤੀ ਇਹਨੇ। ਤੇ ਇੱਧਰ ਜੀ ਸੰਦੀਪ ਨੇ ਪਾਤੀ ਜੀ ਕਸਤੂਰੀ ਮੇਥੀ।
ਹਮ ਕਸਤੂਰੀ ਮੇਥੀ ਨਾਲ ਨਾ ਭਟੂਰਿਆਂ 'ਚ ਟੇਸਟ ਵਧੀਆ ਆਉਂਦਾ।
ਹਾਂ, ਇਹ ਗੱਲ ਤਾਂ ਹੈ, ਟੇਸਟ ਬਹੁਤ ਘੈਂਟ ਆਉਂਦਾ ਕਸਤੂਰੀ ਮੇਥੀ ਨਾਲ।
ਥੋੜਾ ਜਿਹਾ ਪਾਵਾਂਗੇ ਮਿੱਠਾ ਸੋਡਾ।
ਥੋੜਾ ਜਿਹਾ ਪਾ ਦਾਂਗੇ ਜੀ ਬੇਕਿੰਗ ਮਿੱਠਾ ਸੋਡਾ। ਬੇਕਿੰਗ ਪਾਊਡਰ ਤਾਂ ਆਪਾਂ ਪਾਤਾ, ਮਿੱਠਾ ਸੋਡਾ ਪਾ ਦਾਂਗੇ ਥੋੜਾ ਜਿਹਾ। ਤੇ ਤੇ ਹਿੰਗ ਵੀ ਪਾਉਣੀ ਆ?
ਨਹੀਂ ਨਹੀਂ,
ਹਿੰਗ ਨਹੀਂ ਪਾਉਣੀ, ਠੀਕ ਹੈ।
ਥੋੜਾ ਜਿਹਾ ਆਇਲ ਵੀ ਪਾਵਾਂਗੇ ਆਪਾਂ।
ਥੋੜਾ ਜਿਹਾ ਪਾਤਾ ਆਇਲ,
ਆਇਲ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਬਾਅਦ ਵਿੱਚ ਵੀ ਲਾਉਣਾ।
ਠੀਕ ਆ। ਚਲੋ ਹੁਣ ਦਿਖਾਓ ਆਪਦਾ ਜ਼ੋਰ। ਕਾਕਾ ਕੀ ਖਾਂਦਾ?
ਕੀ ਕਾ
ਕਾਕਾ ਚੀਜੀ ਖਾਂਦਾ? ਕੀ ਖਾਂਦਾ?
ਬੋ।
ਪਪੀਤਾ ਖਾਂਦਾ ਕਿ ਪਪੀਤਾ?
ਮੇਰੇ ਤੋਂ ਖੜੇ ਹੋ ਕੇ ਨਹੀਂ ਮੈਂ ਏਦਾਂ ਗੁੰਨ ਹੁੰਦਾ, ਆਟਾ ਗੁੰਨ ਹੁੰਦਾ ਨਾ, ਮੇਰੇ ਤੋਂ ਪੀੜ੍ਹੀ ਤੇ ਬਹਿ ਕੇ ਗੁੰਨ ਹੁੰਦਾ, ਮੇਰੇ ਤੋਂ ਪੈਰਾਂ ਭਾਰ ਬਹਿ ਕੇ ਹੀ ਗੁੰਨ ਹੁੰਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਕਲੈਪਿੰਗ ਇਹਦੇ ਲਈ।
ਜੋ ਹੋਟਲ ਲਾਈਨ 'ਚ ਹੁੰਦੀ ਸੀ ਨਾ, ਸਵੇਰ ਨੂੰ ਬ੍ਰੇਕਫਾਸਟ ਬਹੁਤ ਕੁਛ ਹੁੰਦਾ ਸੀਗਾ। ਉਹਦੇ ਵਿੱਚ ਢੋਕਲਾ, ਇਡਲੀ, ਸਾਂਬਰ, ਪੈਨ ਕੇਕ, ਫਿਰ ਵਫਲਸ, ਕਾਫੀ ਕੁਛ ਹੁੰਦਾ ਸੀਗਾ। ਤੇ ਚਨਾ ਭਟੂਰਾ ਹੁੰਦਾ ਸੀਗਾ, ਪੂਰੀ ਹੁੰਦੀ ਸੀਗੀ, ਪਾਲਕ ਪੂਰੀ ਹੁੰਦੀ ਸੀ, ਡੋਸਾ ਹੁੰਦਾ ਸੀ, ਮਸਾਲਾ ਡੋਸਾ ਵਗੈਰਾ, ਕਾਫੀ ਕੁਛ ਹੁੰਦਾ ਸੀ। ਬੜਾ ਮਜ਼ਾ ਆਉਂਦਾ ਸੀਗਾ। ਸਵੇਰੇ ਬ੍ਰੇਕਫਾਸਟ ਆਉਂਦਾ ਸੀ, ਸਾਰਿਆਂ ਉਹਨਾਂ ਨੇ ਪਹਿਲਾਂ ਆਪਣੀ ਡਿਊਟੀ ਕਰ ਲੈਣੀ, ਜਦੋਂ ਬ੍ਰੇਕਫਾਸਟ ਦਾ ਟਾਈਮ ਓਵਰ ਹੋਣਾ ਤਾਂ ਅਸੀਂ ਫਿਰ ਸਾਰੇ ਸਟਾਫ ਨੇ ਬਹਿ ਕੇ ਖਾਣਾ।
ਤਾਂ ਹੀ ਇੰਨੀ ਮੋਟੀ ਹੋ ਗਈ। ਪਹਿਲਾਂ ਇਹ ਨਾ ਹੋਟਲ ਲਾਈਨ 'ਚ ਕੰਮ ਕਰਦੀ ਹੁੰਦੀ ਸੀ ਸੰਦੀਪ, ਤੇ ਉੱਥੇ ਖਾ ਖਾ ਕੇ ਨਾ ਐਡੀ ਮੋਟੀ ਹੋ ਗਈ। ਦੇਖੋ ਕਿੱਡੀ ਮੋਟੀ ਹੋ ਗਈ ਆ।
ਨਹੀਂ, ਜਦੋਂ ਹੋਟਲ ਲਾਈਨ ਚ ਸੀ, ਮਤਲਬ ਮੈਂ ਪਰ ਮੋਟੀ ਨਹੀਂ ਆ, ਪਰ ਹਾਂ ਹੈਲਦੀ ਹੈ, ਸਾਰਿਆਂ ਨਾਲੋਂ ਫਿੱਟ ਹੈ।
ਹਮ, ਬਹੁਤ ਜ਼ਿਆਦਾ ਫਿੱਟ ਆ, ਇੰਨੀ ਫਿੱਟ ਆ ਨਾ ਸੌ ਕਿਲੋ ਵਜਨ ਚੱਕ ਲੈਂਦੀ ਆ।
ਸੌ ਸੌ ਕਿਲੋ ਵਜਨ ਦੀ ਨਹੀਂ ਗੱਲ ਹੁੰਦੀ। ਤੁਸੀਂ ਪੈਰਾਂ ਪਰ ਬਹਿ ਜਾਓਗੇ, ਲੱਤਾਂ ਹੋ ਜਾਂਦੀਆਂ। ਪੈਰਾਂ ਪਰ ਛੱਡੋ, ਉੱਦਾਂ ਵੀ ਬੈਠੋਗੇ ਤੁਹਾਡੀਆਂ ਲੱਤਾਂ ਹੋ ਜਾਂਦੀਆਂ, ਉੱਠ ਨਹੀਂ ਹੁੰਦਾ ਹੈਗਾ।
ਵਾਹ ਵਾਹ,
ਚਾਰ ਬੰਦੇ ਤੁਹਾਨੂੰ ਲਾਉਂਦੇ ਠਾਲਣਗੇ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਤੇ ਹੁਣ ਇੱਧਰ ਸੰਦੀਪ ਦੇਖੋ ਕਿੰਨਾ ਟਾਈਮ ਲਾਉਂਦੀ, ਭੁੱਖ ਬਹੁਤ ਲੱਗ ਰਹੀ ਆ।
ਜਦੋਂ ਮੈਂ ਉੱਥੇ ਸੀ ਨਾ ਇਹ ਘੁੰਮ ਕੇ ਆਪਣੇ ਕੰਡਾ ਘਾਟ, ਉੱਥੇ ਇੱਕ ਸ਼ੈਫ ਸੀਗਾ, ਉਹ ਨਾ ਚਾਚਾ, ਉਹਨੂੰ ਚਾਚਾ ਸਾਰੇ ਕਹਿੰਦੇ ਹੁੰਦੇ ਸੀ, ਹਲਵਾਈ ਸੀਗਾ।
ਹੂੰ
ਉਹਨੇ ਸਵੇਰੇ ਸਵੇਰੇ ਬਹੁਤ ਵਧੀਆ ਡੋਸਾ ਬਣਾ ਕੇ ਦਿੰਦਾ ਸੀ ਮੈਨੂੰ ਸਪੈਸ਼ਲ।
ਠੀਕ ਆ।
ਉਹਨੇ ਚੀਜ਼ ਵਗੈਰਾ ਪਾ ਕੇ, ਵੈਜੀਟੇਬਲ ਵਗੈਰਾ ਪਾ ਕੇ ਦਿੰਦਾ ਹੁੰਦਾ ਸੀਗਾ ਕਿ ਹਾਂ ਵੀ ਇਹ ਮੋਟੀ ਹੋ ਜੂਗੀ, ਤਾਂ ਮੈਂ ਮੋਟੀ ਵੀ ਹੋਈ।
ਹੂੰ
ਸਾਡੇ ਮੈਨੇਜਰ ਵੀ ਮੈਨੂੰ ਆਮਲੇਟ ਵਗੈਰਾ ਬਣਾ ਕੇ ਦਿੰਦਾ ਸੀ, ਚੀਜ਼ ਵਗੈਰਾ ਪਾ ਕੇ ਕਾਫੀ ਕੁਝ ਕਰ ਦਿੰਦੇ ਸੀ ਕਿ ਹਾਂ ਵੀ ਇਹ ਮੋਟੀ ਹੋ ਜੂਗੀ, ਪਰ ਮੈਂ ਕਿਸੇ ਤਰੀਕੇ ਨਾਲ ਮੋਟੀ ਨਹੀਂ ਹੋਈ।
ਵਾਹ,
ਹਾਂ, ਇੰਨਾ ਸੀਗਾ ਹੈਲਦੀ ਸੀਗੀ, ਪਰ ਮੋਟੀ ਨਹੀਂ ਹੋਈ। ਸਾਰਿਆਂ ਨੇ ਜ਼ੋਰ ਬੜਾ ਲਾਇਆ ਕਿ ਇਹ ਮੋਟੀ ਹੋ ਜਾਊ। ਮੈਨੂੰ ਕਿਸੇ ਨੇ ਕਹਿਣਾ ਡੋਨਟ ਖਾਇਆ ਕਰ, ਕੈਲਰੀਜ਼ ਪੂਰੀ ਹੁੰਦੀ ਆ, ਡੋਨਟ ਖਵਾਉਣਾ, ਪਰ ਫਿਰ ਵੀ ਮੈਂ ਮੋਟੀ ਨਹੀਂ ਹੋਈ।
ਕਿੰਨੀ ਵਧੀਆ ਗੱਲ ਦੱਸ ਰਹੀ ਹੈ ਹਨਾ।
ਤੇ ਵਧੀਆ ਗੱਲ ਹੈ ਨਾ, ਮਤਲਬ ਪ੍ਰੋਪਰ ਫਿੱਟ ਸੀਗੀ, ਮੋਟੀ ਹੋ ਕੇ ਚਰਬੀ ਚੜ੍ਹਦੀ ਆ।
ਹਾਂ, ਆਹ ਦੇਖੋ ਹੁਣ ਹੈਗਾ, ਦੇਖੋ ਕਿੰਨਾ ਮੋਟਾ ਸਾਡਾ ਸਾਡਾ ਗੱਗਾ ਦੇਖੋ ਕਿੰਨਾ ਮੋਟਾ ਹੈ ਹੈਗਾ।
ਕੀ ਫਾਇਦਾ ਨਾ। ਜਿਹੜੇ ਜਵਾਕ ਮੋਟੇ ਹੁੰਦੇ ਸੁਸਤ ਹੁੰਦੇ ਆ, ਉਹ ਮਤਲਬ ਮਸਤੀ ਨਹੀਂ ਕਰਦੇ, ਕਿੰਨੀਆਂ ਸ਼ੈਤਾਨੀਆਂ ਕਰਦੇ।
ਇਹ ਤਾਂ ਗੱਲ ਹੈ, ਇਹ ਬਹੁਤ ਐਨਰਜੈਟਿਕ ਆ, ਮਤਲਬ ਕਿ ਬਹੁਤ ਸ਼ਰਾਰਤਾਂ ਕਰਦਾ, ਖਾਂਦਾ ਵੀ ਇਹਨਾਂ ਕੁਝ ਹੈ ਨਹੀਂਗਾ ਪਰ ਥੱਕਦਾ ਨਹੀਂਗਾ। ਤੇ ਹੁਣ ਆਪਣਾ ਇੱਧਰ ਹੋ ਗਿਆ ਆਟਾ, ਮੈਦਾ ਹੋ ਗਿਆ।
ਮੈਦਾ ਆਪਾਂ ਨਾ ਜ਼ਿਆਦਾ ਨਹੀਂ ਗੁੰਨਣਾ ਹੈਗਾ।
ਹਾਂ
ਇਹਨੂੰ ਆਪਾਂ ਮਤਲਬ ਕਿ ਥੋੜਾ ਜਿਹਾ ਗੁੰਨ ਕੇ ਨਾ, ਜਿੱਦਾਂ ਇਕੱਠਾ ਜਿਹਾ ਆਟਾ ਹੋ ਜਾਵੇ, ਤੇ ਇਹਨੂੰ ਫਿਰ ਚੰਗੀ ਤਰ੍ਹਾਂ ਨਾ ਘਿਓ ਲਾ ਕੇ ਥੋੜਾ ਜਿਹਾ ਰੱਖ ਦੇਣਾ ਆਪਾਂ ਦਸ ਮਿੰਟ ਲਈ ਰੈਸਟ ਤੇ।
ਠੀਕ ਆ, ਠੀਕ ਆ, ਦਸ ਮਿੰਟ ਲਈ ਰੱਖ ਲੈਣਾ। ਠੀਕ ਆ।
ਹਾਂ, ਰੈਸਟ ਤੇ ਰੱਖ ਲੈਣਾ
ਬਾਕੀ ਦਾ ਟੇਸਟ ਦਾ ਜਦੋਂ ਖਾਵਾਂਗੇ ਉਦੋਂ ਪਤਾ ਲੱਗਣਾ ਕਿ ਕਿੰਨੇ ਕੁ ਟੇਸਟੀ ਬਣਦੇ ਆ। ਭੁੱਖ ਸੱਚੀ ਬਹੁਤ ਜ਼ਿਆਦਾ ਲੱਗ ਰਹੀ ਆ, ਜਲਦੀ ਜਲਦੀ ਬਣਾਓ, ਮੇਰਾ ਜ਼ਿਕਰ ਮਿੰਟੋ ਮਿੰਟ ਹੀ ਬਣ ਜਾਣ ਤੇ ਬਸ ਖਾਈਏ ਹੁਣ ਜਲਦੀ ਜਲਦੀ। ਘੋਟਾ ਮਾਰਨ ਲੱਗੇ
ਥੋੜਾ ਜਿਹਾ। ਮੈਂ ਮਾਰ ਲੈਂਦੀ ਹੁੰਦੀ ਘੋਟਾ ਕਿ ਘੁਲੇ ਘੁਲੇ ਨਾ ਥੋੜਾ ਸਹੀ ਲੱਗਦੇ ਮੈਨੂੰ, ਵਧੀਆ ਲੱਗਦੇ।
ਇੱਧਰ ਆਪਣੇ ਚਣਿਆਂ ਨੂੰ ਘੋਟਾ ਵੱਜ ਚੁੱਕਿਆ ਵਾ।
ਤੜਕੇ ਆਪਾਂ ਸਬਜ਼ੀ ਨੂੰ ਦੋ ਲਾਵਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਕਿੱਦਾਂ ਲਾਉਣੇ ਆ। ਤੇ ਪਹਿਲੇ ਤੜਕੇ ਲਈ ਆਪਾਂ ਪਿਆਜ਼, ਹਰੀ ਮਿਰਚ, ਟਮਾਟਰ, ਲਸਣ ਤੇ ਅਦਰਕ ਕਰ ਲਾਂਗੇ। ਆਪਾਂ ਪਿਆਜ਼, ਅਦਰਕ ਤੇ ਟਮਾਟਰ ਦਾ ਰਫਲੀ ਕੱਟ ਕਰ ਲਾਂਗੇ, ਕਿਉਂਕਿ ਆਪਾਂ ਪਹਿਲਾ ਤੜਕਾ ਜਿਹੜਾ ਆ ਉਹਨੂੰ ਆਪਾਂ ਨਾ ਲਾ ਕੇ ਬਾਅਦ ਚ ਮਿਕਸੀ 'ਚ ਗ੍ਰਾਈਂਡ ਕਰਨਾ ਆ, ਤੇ ਜ਼ਿਆਦਾ ਆਪਾਂ ਨੂੰ ਬਰੀਕ ਬਰੀਕ ਕੱਟ ਕਰਨ ਦੀ ਲੋੜ ਨਹੀਂ ਆ।
ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਏਦਾਂ ਦੀ ਵੀਡੀਓ ਰੈਸਪੀਆਂ ਜੇ ਦੇਖਣੀਆਂ ਤਾਂ ਕਮੈਂਟ ਕਰਿਆ ਕਰੋ ਕਿ ਹਾਂ ਵੀ ਸਾਨੂੰ ਆਹ ਤੇ ਵੀ ਆਹ ਬਣਾਓ, ਤੁਸੀਂ ਕੋਈ ਕੋਈ ਟੌਪਿਕ ਦੱਸਦੇ ਰਿਹਾ ਕਰੋ।
ਲਾ
ਹੁਣ ਮਾਤਾ ਜੀ ਤੁਹਾਨੂੰ ਕੋਈ ਖਾਸ ਗੱਲ ਕਹਿਣ ਲੱਗਿਆ।
ਖਾਸ ਗੱਲ ਤੇ ਇਹ ਕਹਿਣ ਲੱਗੇ ਆ ਵੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਹੜੇ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੀਆਂ ਵੀਡੀਓ ਵੇਖਦੇ ਜੇ।
ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਤੇ ਇੱਧਰ ਆਪਣਾ ਮੈਦਾ ਹੋ ਚੁੱਕਿਆ ਵਾ ਭਟੂਰਿਆਂ ਦੇ ਲਈ।
ਹਮ, ਆਪਾਂ ਉਹ ਤੜਕਾ ਲਾ ਕੇ ਨਾ ਜਦੋਂ ਤੱਕ ਠੰਡਾ ਹੁੰਦਾ, ਫਿਰ ਆਪਾਂ ਇਹਦੇ ਪੇੜੇ ਕਰਕੇ ਰੱਖਾਂਗੇ ਭਟੂਰੇ ਨੂੰ।
ਹੂੰ ਹੂੰ ਠੀਕ ਆ, ਹਜੇ ਆ ਤੇਲ ਗਰਮ ਹੋ ਰਿਹਾ ਵਾ, ਫਿਰ ਇਹਦੇ ਚ ਪਾਉਣਾ ਜੀਰਾ।
ਨਹੀਂ, ਹੱਲੇ ਨਹੀਂ ਪਾਉਣਾ ਜੀਰਾ, ਉਹ ਦੂਜੇ ਤੜਕੇ ਚ ਪਾਵਾਂਗੇ।
ਠੀਕ ਆ, ਠੀਕ ਆ,
ਇਹ ਆਪਾਂ ਸਿੰਪਲ ਤੜਕਾ ਲਾਉਣਾ ਹੈ ਹਲੇ।
ਠੀਕ ਆ। ਤੇ ਇੱਧਰ ਅਗਮ ਹੁਣ ਪਹਿਲਾਂ ਉਹ ਥਾਰ ਨਾਲ ਖੇਡਦਾ ਪਿਆ ਸੀ, ਹੁਣ ਲੈ ਲਈ ਉਹਨੇ ਆ ਸਕੂਟਰੀ, ਹਨਾ। ਚਲੋ ਚਲੋ,
ਸਭ ਤੋਂ ਪਹਿਲਾਂ ਆਪਾਂ ਅਦਰਕ ਪਾਵਾਂਗੇ,
ਸਭ ਤੋਂ ਪਹਿਲਾਂ ਪਾਤਾ ਜੀ ਅਦਰਕ,
ਫਿਰ ਲਸਣ ਪਾਵਾਂਗੇ।
ਫਿਰ ਲਸਣ।
ਥੋੜ੍ਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼।
ਓਕੇ, ਆ ਪਾਤਾ ਜੀ ਆਪਾਂ ਇਹਦੇ ਵਿੱਚ ਪਿਆਜ਼।
ਐਨ ਥੋੜਾ ਹਲਕਾ ਜਿਹਾ ਗੋਲਡਨ ਕਲਰ ਜਦੋਂ ਆ ਜਾਊਗਾ ਨਾ, ਫਿਰ ਆਪਾਂ ਅੱਗੇ ਦੱਸਾਂਗੇ ਕੀ ਕਰਨਾ ਆ।
ਠੀਕ ਹੈ,
ਥੋੜਾ ਜਿਹਾ ਇਹਨਾਂ ਨੂੰ ਭੁੰਨਾਂਗੇ। ਹਲਕੇ ਹਲਕੇ ਪਿਆਜ਼ ਆਪਣੇ ਹੋ ਚੁੱਕੇ, ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਹਰੀਆਂ ਮਿਰਚਾਂ।
ਲੰਬੀਆਂ ਹਰੀਆਂ ਮਿਰਚਾਂ ਪਾ ਦਾਂਗੇ ਇਹਨਾਂ ਦੇ ਵਿੱਚ।
ਇਹ ਹੁਣ ਆਪਾਂ ਚੰਗੀ ਤਰ੍ਹਾਂ ਥੋੜਾ ਗੋਲਡਨ ਕਲਰ ਕਰਾਂਗੇ ਪਿਆਜ਼ਾਂ ਦਾ। ਪਿਆਜ਼ ਆਪਣੇ ਹੋ ਚੁੱਕੇ ਆ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਆਪਾਂ ਬਾਅਦ ਵਿੱਚ ਤਾਂ ਪਾਏ ਕਿ ਟਮਾਟਰ ਜਿਹੜੇ ਨਾ ਪਾਣੀ ਛੱਡ ਦਿੰਦੇ ਆ, ਤੇ ਉਹਦਾ ਕਰਕੇ ਨਾ ਤੜਕਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜਦਾ ਨਹੀਂ ਆ, ਤਾਂ ਕਰਕੇ ਆਪਾਂ ਪਹਿਲਾਂ ਤੜਕਾ ਸਾਰਾ ਭੁੰਨ ਕੇ ਫਿਰ ਟਮਾਟਰਾਂ ਨੂੰ ਪਾਈਦਾ ਆ।
ਲਓ ਜੀ, ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਮਸਾਲੇ।
ਥੋੜੀ ਹਲਦੀ ਪਾਵੇਂ, ਜ਼ਿਆਦਾ ਮਸਾਲੇ ਨਹੀਂ ਪਾਉਣੇ ਕਿਉਂਕਿ ਆਪਾਂ ਦੂਸਰੇ ਨੂੰ ਤੜਕਾ ਜਿਹੜਾ ਲਾਉਣਾ ਨਾ ਉਹਦੇ ਚ ਪਾਉਣੇ ਆ। ਸਿਰਫ ਥੋੜੀ ਹਲਦੀ ਪਾਵਾਂਗੇ ਤੇ ਆਪਾਂ ਪਾਇਆ ਧਨੀਆ,
ਠੀਕ ਆ, ਠੀਕ ਆ, ਧਨੀਆ ਪਾਊਡਰ।
ਹਾਂ ਧਨੀਆ ਪਾਊਡਰ, ਤੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਠੀਕ ਆ, ਓਕੇ ਓਕੇ,
ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਨਾ ਹਲਦੀ ਦਾ ਕੱਚਾ ਕੱਚਾ ਟੇਸਟ ਨਾ ਆਵੇ।
ਠੀਕ ਆ।
ਥੋੜਾ ਭੁੰਨਾਂਗੇ ਆਪਾਂ ਇਹਨਾਂ ਨੂੰ।
ਤੇ ਅੱਜ ਅਸੀਂ ਵੈਸੇ Vlog ਬਣਾਉਣਾ ਸੀਗਾ, ਤਾਂ ਕਰਕੇ ਅਸੀਂ ਸੋਚਿਆ ਵੀ ਚਲੋ ਚਨੇ Chole bhature ਬਣਾ ਲੈਂਦੇ ਆ, ਕਿਉਂਕਿ ਕਾਫੀ ਦਿਨ ਦਾ ਮਨ ਜਿਹਾ ਕਰ ਰਿਹਾ ਸੀਗਾ ਤੇ ਕਾਫੀ ਲੇਟ ਹੋ ਚੁੱਕਿਆ, ਇੱਕ ਵੱਜ ਚੁੱਕਿਆ ਤੇ ਭੁੱਖ ਤਾਂ ਇੱਦਾਂ ਲੱਗ ਰਹੀ ਹੈ ਨਾ, ਦਿਲ ਕਰਦਾ ਹੁਣੇ ਖਾਈਏ ਜਲਦੀ ਜਲਦੀ। ਆਹ ਦੇਖੋ ਸਮੈਲ ਆ ਰਹੀ ਹੈ ਨਾ ਜਿਹੜੀ ਤੜਕੇ ਦੀ, ਆਏ ਹਾਏ ਘੈਂਟ, ਬਹੁਤ ਘੈਂਟ।
ਦੇਖੋ ਰੰਗ ਕਿੰਨਾ ਘੈਂਟ ਆ ਗਿਆ ਆ।
ਹਜੇ ਤਾਂ ਮਤਲਬ ਕਿ ਹੋਰ ਬਣਨੀ ਆ ਚੀਜ਼ ਅੱਗੇ ਅੱਗੇ, ਤੇ ਹੋਰ ਦੇਖਿਓ ਕੀ ਘੈਂਟ ਆਉਂਦਾ ਇਹਦੇ ਚ ਮਸਾਲੇ ਦਾ।
ਆਪਾਂ ਹੁਣ ਤੜਕੇ ਨੂੰ ਨਾ ਗੈਸ ਬੰਦ ਕਰਕੇ ਠੰਡਾ ਕਰ ਲਾਂਗੇ ਥੋੜੇ ਟਾਈਮ ਲਈ।
ਠੀਕ ਹੈ, ਇਹਨੂੰ ਗ੍ਰਾਈਂਡ ਕਰਨਾ ਨਾ ਆਪਾਂ,
ਹਾਂ, ਠੰਡਾ ਕਰਕੇ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ।
ਤੇ ਆਪਾਂ ਥੋੜੀ ਦੇਰ ਇਹਨੂੰ ਰੱਖ ਕੇ ਠੰਡਾ ਕਰ ਲੈਂਦੇ ਆ, ਤੇ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ। ਤੇ ਉਸ ਤੋਂ ਬਾਅਦ ਕੀ ਕਰਨਾ ਫਿਰ?
ਹਮ ਉਸ ਤੋਂ ਬਾਅਦ ਤੜਕਾ ਲਾਵਾਂਗੇ ਦੂਸਰਾ,
ਉਸ ਤੋਂ ਬਾਅਦ ਫਿਰ ਦੂਜਾ ਤੜਕਾ ਲਾਉਣਾ ਵਾ, ਫਿਰ ਭਟੂਰੇ ਪਾ ਖਾਵਾਂ ਬਣਾਵਾਂਗੇ, ਫਿਰ ਖਾਵਾਂਗੇ।
ਫਿਰ ਆਪਾਂ ਮੈਂ ਲਾ ਇੱਕ ਪੇੜੇ ਦੀ।
ਹੈ ਹੁਣ ਇੱਧਰ ਸੰਦੀਪ ਦਿਖਾਉਂਦੀ ਹੈ ਜਿਹੜਾ ਆਪਣਾ ਮੈਦਾ, ਇਹ ਕਹਿੰਦੀ ਡੋ ਡੋ ਦੇਖੋ ਹੁਣ ਤਿਆਰ ਹੋ ਗਈ ਹੁਣ।
ਇਹਨੂੰ ਹੁਣ ਆਪਾਂ ਥੋੜੀ ਜਿਹੀ ਮੁੱਕੀ ਦੇ ਦਾਂਗੇ ਤਾਂ ਕਿ ਪੂਰਾ ਉੱਪਰ ਪਰਫੈਕਟ ਹੋ ਜਾਵੇ।
ਠੀਕ ਆ, ਏਦਾਂ ਕਰਕੇ ਉਹਨਾਂ ਨੂੰ ਮੁੱਕੀ ਦੇ ਕੇ ਤੇ ਹੁਣ ਆਪਾਂ ਇਹਦੇ ਭਟੂਰੇ ਬਣਾਉਣੇ ਸਟਾਰਟ ਕਰਾਂਗੇ।
ਭਟੂਰੇ ਨਹੀਂ ਬਣਾਉਣੇ, ਸਿਰਫ ਪੇੜੇ ਕਰਨੇ ਆ।
ਅੱਛਾ, ਪੇੜੇ ਕਰਕੇ ਰੱਖ ਲੈਣੇ ਆ।
ਹਾਂ ਹਾਂ, ਪੇੜੇ ਕਰਕੇ ਨਾ ਦਸ ਮਿੰਟ ਆਪਾਂ ਮਤਲਬ ਰੈਸਟ ਤੇ ਰੱਖਾਂਗੇ, ਤਾਂ ਫਿਰ ਨਾ ਜੇ ਆਪਾਂ ਪੇੜਾ ਕਰਕੇ ਪਹਿਲਾਂ ਰੱਖ ਲਈਏ ਤੇ ਫਿਰ ਵਧੀਆ ਜਿਹੜਾ ਹੈ ਨਾ ਭਟੂਰੇ ਵਧੀਆ ਫੁੱਲਦੇ ਆ, ਵਧੀਆ ਟੇਸਟ ਆਉਂਦਾ ਆ, ਪ੍ਰੋਪਰ ਭਟੂਰੇ ਬਣਦੇ ਆ।
ਠੀਕ ਆ, ਓਕੇ, ਠੀਕ ਆ। ਤੇ ਆ ਏਦਾਂ ਕਾਹਤੋਂ ਕਰ ਰਹੀ ਹੈ?
ਇਹਨਾਂ ਨੂੰ ਅੱਠ ਸੱਤ ਅੱਠ ਵਾਰੀ ਏਦਾਂ ਕਰਕੇ ਪੇੜੇ ਕਰਨੇ ਆ, ਇਹਦੇ ਨਾਲ ਭਟੂਰੇ ਵਧੀਆ ਫੁੱਲਦੇ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਹੂੰ
ਆ ਦੇਖੋ ਹੁਣ ਸੰਦੀਪ ਏਦਾਂ ਕਰੂਗੀ, ਇਹਦੇ ਪਤਾ ਨਹੀਂ ਕੀ ਇਹਦੇ ਕੀ ਟ੍ਰਿਕ ਹੈ, ਤਾਂ ਇਹੀ ਜਾਣਨ ਬੁੜੀਆਂ ਕੀ ਟ੍ਰਿਕ ਹੈ ਇਹਦੀ। ਚਲੋ ਬਾਕੀ ਹੁਣ ਦੇਖੋ ਆ ਕੀ ਬਣਾਉਂਦੀ ਆ। ਦੇਖੋ ਹੁਣ ਇਹ ਪੇੜਾ ਬਣਾਉਣਾ ਸਟਾਰਟ ਕਰਤਾ ਸੰਦੀਪ ਨੇ। ਬਣ ਗਿਆ ਪੇੜਾ?
ਹਾਂ, ਏਦਾਂ ਪੇੜੇ ਬਣਾ ਕੇ ਰੱਖ ਲੈਣੇ।
ਏਦਾਂ ਬਣਾਉਣੇ ਸਾਰੇ? ਠੀਕ ਆ, ਤਾਂ ਅਸੀਂ ਜਲਦੀ ਜਲਦੀ ਪੇੜੇ ਬਣਾ ਲਈਏ ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਵੀਡੀਓ ਦੇ ਵਿੱਚ ਹੋਰ ਕੀ ਹੁੰਦਾ ਅੱਗੇ ਅੱਗੇ।
ਤੇ ਆਪਣੇ
ਲਓ ਜੀ ਦੋਸਤੋ, ਆਪਣੇ ਪੇੜੇ ਹੋ ਚੁੱਕੇ ਆ,
ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਘਿਓ ਲਾਵਾਂਗੇ
ਘਿਓ ਲਾ ਦਾਂਗੇ ਹੁਣ ਇਹਦੇ ਉੱਤੇ।
ਤੇ ਪੇੜਿਆਂ ਨੂੰ ਵੀ ਨਾ ਦਸ ਮਿੰਟ ਰੈਸਟ ਤੇ ਰੱਖਾਂਗੇ।
ਓਕੇ ਓਕੇ, ਹੁਣ ਫਿਰ ਤੋਂ ਰੈਸਟ ਤੇ ਰੱਖ ਦਿਓ ਇਹਨਾਂ ਨੂੰ, ਬਾਰ ਬਾਰ ਰੈਸਟ ਤੇ ਰੱਖੀ ਜਾਓ ਬਸ, ਖਾਈਏ ਨਾ ਅੱਜ।
ਹੂੰ ਬਸ ਜਦੋਂ ਤੱਕ ਤੜਕਾ ਲਾਉਣਾ ਉਹਨਾਂ ਤੱਕ ਇਹਨਾਂ ਨੇ ਹੋ ਜਾਣਾ ਤਿਆਰ।
ਤੇ ਇੱਧਰ ਆਪਣਾ ਤੜਕਾ ਵੀ ਠੰਡਾ ਹੋ ਚੁੱਕਿਆ ਵਾ, ਹੁਣ ਇਹਨੂੰ ਆਪਾਂ ਕਰ ਲਾਂਗੇ ਗ੍ਰਾਈਂਡ ਮਿਕਸਰ 'ਚ, ਇਸ ਤਰ੍ਹਾਂ ਦਾ ਘੁਮਾ ਦਾਂਗੇ ਹੁਣ ਇਹਨਾਂ ਨੂੰ। ਤੇ ਆ ਪੇੜੇ ਵੀ ਰੱਖ ਦਈਏ ਹੁਣ।
ਪਤਾ ਨੀ ਕੀ ਹੋਊਗਾ ਹੁਣ।
ਸ਼ੁਕਰ ਆ ਲਾਈਟ ਆ ਗਈ। ਆ ਦੇਖੋ ਲਾਈਟ ਆ ਗਈ ਸਾਡੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲਈਏ ਜੀ ਗ੍ਰਾਈਂਡ।
ਫਾਈਨ ਪੇਸਟ ਪ੍ਰੋਪਰ ਤਿਆਰ ਹੋ ਗਿਆ ਆ।
ਆਹ ਦੇਖੋ ਸੰਦੀਪ ਨੇ ਗ੍ਰਾਈਂਡ ਕਰ ਲਿਆ ਵਾ। ਮੈਂ ਬਾਹਰ ਚਲ ਗਿਆ ਸੀ, ਦੁੱਧ ਹੀ ਆ ਗਿਆ, ਦੁੱਧ ਲੈਣ ਚਲ ਗਿਆ ਸੀਗਾ ਤੇ ਉਹਨਾਂ ਟਾਈਮ ਸੰਦੀਪ ਨੇ ਕਰ ਲਿਆ ਗ੍ਰਾਈਂਡ। ਚਲੋ ਕੋਈ ਨਾ, ਹੁਣ ਆਪਾਂ ਇੱਧਰ ਦੁੱਧ ਉਬਾਲਣ ਰੱਖਤਾ ਵਾ, ਇਹਨੂੰ ਆਪਾਂ ਗਰਮ ਕਰ ਲਈਏ, ਉਬਾਲਾ ਦੇ ਦਈਏ, ਨਹੀਂ ਤਾਂ ਦੁੱਧ ਖਰਾਬ ਹੋ ਜਾਂਦਾ ਵਾ ਹਨਾ।
ਹੂੰ
ਅੱਜ ਕੱਲ੍ਹ ਦੁੱਧ ਵੀ ਪਿਓਰ ਨਹੀਂ ਆਉਂਦੇ, ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਤਾਂ ਬਹੁਤ ਮਿਲਾਵਟ ਕਰਦੇ ਆ ਸੱਚੀ।
ਦੂਸਰੇ ਤੜਕੇ ਲਈ ਨਾ ਆਪਾਂ ਹੁਣ ਪਿਆਜ਼ ਨੂੰ ਬਰੀਕ ਬਰੀਕ ਕੱਟ ਲਾਂਗੇ, ਫਾਈਨ ਚੌਪ ਕਰਨਾ ਪ੍ਰੋਪਰ।
ਠੀਕ ਆ, ਫਾਈਨ ਜੌਬ ਕਰ ਲੈਣਾ ਇਹਨਾਂ ਨੂੰ।
ਆਪਾਂ ਆ ਨਾ ਥੋੜਾ ਜਿਹਾ ਪਾਣੀ ਚ ਪੱਤੀ ਪਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਉਬਾਲ ਲਿਆ ਆ। ਇਹ ਤੁਹਾਨੂੰ ਦੱਸਾਂਗੇ ਕਾਹਦੇ ਵਿੱਚ ਯੂਜ਼ ਕਰਨਾ ਆ।
ਠੀਕ ਆ
ਤੇ ਥੋੜੇ ਜਿਹੇ ਆਪਾਂ ਦੂਜੇ ਤੜਕੇ ਲਈ ਨਾ ਪਿਆਜ਼ ਬਰੀਕ ਬਰੀਕ ਕੱਟ ਕਰ ਲਏ ਆ, ਤੇ ਹੁਣ ਆਪਾਂ ਦੂਜਾ ਤੜਕਾ ਲਾਵਾਂਗੇ।
ਠੀਕ ਆ। ਹੁਣ ਆਪਾਂ ਜੀ ਦੂਜਾ ਤੜਕਾ ਲਾਉਣ ਲੱਗਿਆ ਤੇ ਸੰਦੀਪ ਨੇ ਪਤਾ ਨਹੀਂ ਆ ਚਾਹ ਪਾਣੀ ਦੇ ਵਿੱਚ ਚਾਹ ਪੱਤੀ ਗਰਮ ਕਰਕੇ ਰੱਖ ਲਈ, ਕਹਿੰਦੀ ਬਾਅਦ ਚ ਦੱਸਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿੱਥੇ ਯੂਜ਼ ਕਰਨਾ ਵਾ, ਦੇਖਿਓ।
ਜਦੋਂ ਯੂਜ਼ ਕਰਾਂਗੇ ਉਦੋਂ ਤੁਹਾਨੂੰ ਪਤਾ ਲੱਗਣਾ। ਹੂੰ
ਇਹ ਸਪੈਸ਼ਲ ਮਤਲਬ ਕਿ ਨਾ ਇੱਕ ਬਹੁਤ ਅਹਿਮ ਰੋਲ ਇਹਦਾ ਹੈਗਾ ਕਿ ਹਾਂ ਵੀ ਸਬਜ਼ੀ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ, ਦੇਖਦੇ ਰਹੋ ਵੀਡੀਓ ਕਿ ਕਿੱਥੇ ਯੂਜ਼ ਕਰਨਾ ਵਾ। ਤੇ ਹੁਣ ਆਪਾਂ ਦੂਜਾ ਤੜਕਾ ਲਾਉਣ ਲੱਗੇ ਆ ਤੇ ਲਾਈਟ ਸਾਡੀ ਫੇਰ ਚੱਲ ਗਈ ਆ ਅੱਜ, ਪਤਾ ਨਹੀਂ ਸੰਡੇ ਨੂੰ ਸੰਡੇ ਨੂੰ ਪਾਵਰ ਕੱਟ ਲੱਗਦਾ ਰਹਿੰਦਾ ਵਾ ਬਾਰ-ਬਾਰ, ਕਦੀ ਆ ਰਹੀ ਹੈ ਕਦੀ ਜਾ ਰਹੀ ਹੈ ਲਾਈਟ।
ਆਪਾਂ ਵਿੱਚ ਆਇਲ ਪਾ ਲਿਆ ਆ। ਅੱਜ ਤਾਂ ਫਿਰ ਵੀ ਆ ਗਈ ਹੈ, ਉਦਾਂ ਤਾਂ ਆਂਦੀ ਨਹੀਂ ਹੁੰਦੀ।
ਤੇ ਪਰਸੋਂ ਮੀਂਹ ਪਿਆ ਸੀ ਨਾ, ਤੇ ਉਦੋਂ ਤਾਂ ਸਾਰਾ ਦਿਨ ਹੀ ਲਾਈਟ ਨਹੀਂ ਹੈਗੀ ਸੀਗੀ, ਤੇ ਉਦੋਂ ਵੀ ਬਹੁਤ ਔਖਾ ਹੋਇਆ।
ਮੈਂ ਤਾਂ ਇਹ ਸੋਚਦਾ ਕਿ ਹਾਂ ਵੀ ਜਦੋਂ ਇਹ ਪਾਣੀ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਟ੍ਰੀਸਿਟੀ ਨਾ ਹੋਈ ਤਾਂ ਕਿੱਡਾ ਔਖਾ ਹੋਊਗਾ ਲੋਕਾਂ ਨੂੰ, ਹਨਾ ਸੰਦੀਪ?
ਹੂੰ, ਬੜਾ ਔਖਾ, ਕਿਉਂਕਿ ਆਪਾਂ ਨੂੰ ਹੁਣ ਆਦਤ ਬਣ ਚੁੱਕੀ ਹੈ। ਜਿਹੜੇ ਤਾਂ ਮਤਲਬ ਪਹਿਲੇ ਜ਼ਮਾਨੇ 'ਚ ਸੀਗੇ ਲੋਕ, ਉਹਨਾਂ ਤੇ ਇਹਨਾਂ ਚੀਜ਼ਾਂ ਦੀ ਆਦਤ ਨਹੀਂ ਸੀ। ਆਪਾਂ ਨੂੰ ਸ਼ੁਰੂ ਤੋਂ ਆਦਤ ਹੈ ਤਾਂ ਆਪਾਂ ਲਈ ਬਹੁਤ ਔਖਾ।
ਆਪਾਂ ਹੁਣ ਬਹੁਤ ਸੋਹਲ ਹੋ ਚੁੱਕੇ ਨਾ ਟੈਕਨੋਲੋਜੀ ਦੇ ਨਾਲ ਨਾਲ, ਬਹੁਤ
ਆਪਣੇ ਤੋਂ ਅੱਗੇ ਵਾਲੀ ਜਨਰੇਸ਼ਨ ਲਈ ਹੋਰ ਵੀ ਔਖਾ ਆ।
ਬਹੁਤ ਔਖਾ, ਬਹੁਤ ਜ਼ਿਆਦਾ ਔਖਾ ਹੋ ਜਾਣਾ ਅੱਗੇ ਹੌਲੀ ਹੌਲੀ ਜਾ ਕੇ।
ਆਪਣਾ ਨਾ ਘਿਓ ਗਰਮ ਹੋ ਗਿਆ ਆ, ਹੁਣ ਆਪਾਂ ਇਹਦੇ 'ਚ ਥੋੜੀ ਜਿਹੀ ਪਾਵਾਂਗੇ ਹਿੰਗ।
ਹਿੰਗ ਪਾਤੀ ਜੀ ਪਹਿਲਾਂ,
ਤੇ ਫਿਰ ਆਪਾਂ ਪਾਵਾਂਗੇ ਜੀਰਾ।
ਜੀਰਾ ਪਾਤਾ,
ਜੀਰੇ ਤੋਂ ਬਾਅਦ ਆਪਾਂ ਪਾਵਾਂਗੇ ਤੇਜ ਪੱਤਾ, ਸੁੱਕੀ ਲਾਲ ਮਿਰਚ।
ਤੇਜ਼ ਪੱਤਾ, ਸੁੱਕੀ ਲਾਲ ਮਿਰਚ।
ਇਹਨੂੰ ਥੋੜ੍ਹਾ ਭੁੰਨਣ ਤੋਂ ਬਾਅਦ, ਜ਼ਿਆਦਾ ਨਹੀਂ ਭੁੰਨਣਾ ਹੈਗਾ ਕਿ ਜੀਰਾ ਸੜ ਨਾ ਜਾਵੇ ਜਾਂ ਲਾਲ ਮਿਰਚ ਸੜ ਜਾਵੇ, ਆਪਾਂ ਪਿਆਜ਼ ਪਾਵਾਂਗੇ ਇਹਦੇ ਵਿੱਚ ਜਿਹੜੇ ਬਰੀਕ ਕੱਟੇ ਹੋਏ ਆ।
ਹੂੰ ਇਹਦੇ ਵਿੱਚ ਫਾਈਨ ਚੌਪ ਕੀਤੇ ਹੋਏ ਪਿਆਜ਼ ਪਾਤੇ ਜੀ।
ਇਹਨੂੰ ਹੁਣ ਆਪਾਂ ਭੁੰਨਾਂਗੇ।
ਠੀਕ ਹੈ।
ਮੈਂ ਨਾ ਨਹੀਂ
ਫਰੈਗਨੈਂਸ ਸਭ ਫਰੈਗਨੈਂਸ ਬਹੁਤ ਘੈਂਟ ਆ ਰਹੀ ਆ। ਤੇ ਇੱਧਰ ਅਸੀਂ ਸੌਦਾ ਵੀ ਲੈ ਆਂਦਾ ਤੇ ਅਗਨ ਕੀ ਲੈ ਕੇ ਆਇਆ ਖੇਡਣ?
ਇੱਕ ਲਿਆਇਆ ਉਹ ਸਾਈਕਲ ਹੀ, ਇੱਕ ਲਿਆਇਆ ਬਾਲ।
ਅੱਛਾ
ਤੇ ਇੱਕ ਬਾਲ ਉੱਥੇ ਉਹਨਾਂ ਦੀ ਗਵਾ ਆ ਤੇ ਇੱਕ ਹੋਰ ਲੈ ਆਂਦੀ।
ਠੀਕ ਆ। ਤੇ ਇੱਧਰ ਹੁਣ ਸੌਦਾ ਵੀ ਲੈ ਆਂਦਾ ਸੀ ਅੱਜ ਮਹੀਨੇ ਦਾ ਸਾਡਾ। ਆ ਦੇਖੋ ਹੁਣ ਮੈਂ ਅੱਜ ਮੈਂ ਸਬਜ਼ੀ ਬਣਾਉਣ ਲੱਗਾ, ਸੰਦੀਪ ਨੂੰ ਆਉਂਦੀ ਨਹੀਂ ਬਣਾਉਣੀ, ਮੈਂ ਬਣਾਉਣ ਲੱਗਾ ਅੱਜ।
ਹੋਰ ਹੋਰ ਬਣਾ ਇਹ
ਹਾਂ, ਆਹ ਲਿਆਂਦੀ ਜੀ ਅਗਰ ਮੈਂ ਚੀਜ਼, ਆਹ ਦੇਖੋ ਸੱਚੀ ਅੱਖ ਜੀ ਬਣੀ ਹੋਈ ਹੈ, ਡੇਲਾ ਬਣਿਆ ਹੋਇਆ।
ਡੇਲਾ ਜਿਹਾ,
ਇਹ ਕੀ ਹੈ ਖਾਣ ਨੂੰ ਹੈ?
ਇਹ ਆਖਣੀ ਆ ਡੇਲਾ ਡੇਲਾ।
ਵਿੱਚ ਇਹਦੇ ਬੜੀ ਸਾਰੀ ਚੀਜ਼ ਖਾਣ ਨੂੰ, ਟੋਪੀ ਜਿਹੀ ਬੜੀ ਸੋਹਣੀ ਬਣੀ ਹੋਈ।
ਅੱਛਾ, ਇਹ ਅੱਜ ਕੱਲ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਜਵਾਕਾਂ ਨੂੰ ਖਾਣ ਨੂੰ। ਆ ਲੈ ਅਗਨ ਤੇਰੀ ਚੀਜ਼ੀ ਖਾਣੀ ਆ? ਆ ਦਾਦੀ ਦਿੰਦੀ ਹੈ, ਦਾਦੀ ਇਹਨੂੰ ਖੋਲ ਕੇ ਦੇ ਦੋ।
ਇਹਦੇ ਚ ਹੁਣ ਦੇਖੋ ਆਪਣਾ ਤੜਕਾ ਨਾ ਲਾਈਟ ਗੋਲਡਨ ਕਲਰ ਦਾ ਹੋ ਗਿਆ।
ਓਕੇ ਓਕੇ,
ਇਹਦੇ ਚ ਹੁਣ ਆਪਾਂ ਪਾਵਾਂਗੇ ਨਮਕ ਟੇਸਟ ਅਨੁਸਾਰ,
ਇਹਦੇ ਚ ਪਾ ਦਾਂਗੇ ਟੇਸਟ ਅਨੁਸਾਰ ਨਮਕ।
ਹਾਂਜੀ, ਖੋਲ ਦੇ, ਖੋਲ ਦੇ।
ਚਲ
ਗਰਮ ਮਸਾਲਾ ਪਾਵਾਂਗੇ, ਧਨੀਆ ਪਾਊਡਰ, ਹਲਦੀ, ਲਾਲ ਮਿਰਚ, ਚਨਾ ਮਸਾਲਾ ਵੀ ਪਾਵਾਂਗੇ, ਪਰ ਉਹ ਥੋੜਾ ਰੋਕ ਕੇ ਪਾਵਾਂਗੇ।
ਠੀਕ ਠੀਕ,
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਭੁੰਨ ਲੈਣਾ।
ਓਕੇ। ਆਹ ਦੇਖੋ ਕਿੰਨਾ ਘੈਂਟ ਕਲਰ ਆਇਆ ਮਸਾਲੇ ਦਾ, ਆਹਾ ਹਾ।
ਹੁਣ ਜਿਹੜਾ ਆਪਾਂ ਤੜਕਾ ਪਹਿਲਾਂ ਲਾਇਆ ਸੀ ਨਾ, ਉਹਦਾ ਪੇਸਟ ਬਣਾਇਆ ਸੀ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਜਦੋਂ ਤੱਕ ਤੜਕਾ ਨਾ ਘਿਓ ਨਹੀਂ ਛੱਡਦਾ, ਉਹਨਾਂ ਤੱਕ ਆਪਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ।
ਠੀਕ ਆ, ਤੇ ਬਾਕੀ ਫਰੈਗਨੈਂਸ ਬਹੁਤ ਘੈਂਟ ਆ ਰਹੀ ਆ।
ਕਲਰ ਹੀ ਦੇਖ ਸਕਦੇ ਹੋ ਕਿੰਨਾ ਘੈਂਟ ਆਇਆ।
ਹਮ, ਬਿਲਕੁਲ ਬਿਲਕੁਲ।
ਆਹ ਜਿਹੜਾ ਪੱਤੀ ਵਾਲਾ ਪਾਣੀ ਨਾ ਇਹ ਵਿੱਚ ਪਾਉਣਾ ਤੜਕੇ ਦੇ, ਤਾਂ ਆਪਣਾ ਥੋੜੇ ਮਸਾਲਾ ਲੱਗਾ ਤਾਂ ਕਰਕੇ ਆਪਾਂ ਇਹਦੇ ਵਿੱਚ ਥੋੜਾ ਪਾ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਸਾਫ਼ ਹੋ ਜਾਵੇ।
ਆਹ ਦੇਖੋ ਜਿਹੜਾ ਆਪਾਂ ਬਣਾਇਆ ਸੀ ਨਾ ਪੱਤੀ ਵਾਲਾ ਪਾਣੀ, ਉਹ ਹੁਣ ਆਪਾਂ ਪਾਉਣਾ ਇਹਦੇ ਵਿੱਚ। ਤੇ ਇਹ ਕਾਹਤੋਂ ਪਾਈਦਾ ਵਾ?
ਇਹਦੇ ਨਾਲ ਨਾ ਚਣਿਆਂ ਦਾ ਕਲਰ ਜਿਹੜਾ ਬਲੈਕ ਆਉਂਦਾ ਤੇ ਨਾਲੇ ਫਰੈਗਨੈਂਸ ਬਹੁਤ ਘੈਂਟ ਆਉਂਦੀ ਆ।
ਜਿਹੜੇ ਆਪਾਂ ਦੇਖਦੇ ਨਾ ਬਾਜ਼ਾਰ 'ਚ ਜਿਹੜੇ ਚਣੇ ਹੁੰਦੇ ਆ ਤੇ ਉਹ ਥੋੜੇ ਨਾ ਬਲੈਕਿਸ਼ ਬਲੈਕਿਸ਼ ਜਿਹੇ ਹੁੰਦੇ ਆ, ਉਹ ਤਾਂ ਕਰਕੇ ਆਉਂਦੇ ਕਿ ਆਹ ਪਾਣੀ ਪਾਉਂਦੇ ਆ ਉਹਦੇ ਵਿੱਚ।
ਹਨਾ ਮਾਤਾ?
ਕਈ ਪੱਤੀ ਪਾ ਕੇ ਨਾ ਕਿਸੇ ਕੱਪੜੇ 'ਚ ਸੀਟੀਆਂ ਲਵਾ ਲੈਂਦੇ ਚਣਿਆਂ ਨੂੰ, ਤੇ ਆਪਾਂ ਏਦਾਂ ਪਾਉਣਾ ਆ, ਕਿਉਂਕਿ ਉਹ ਫਿਰ ਫਰੈਗਨੈਂਸ ਚੜੀ ਹੁੰਦੀ ਆ, ਟੇਸਟ ਹੁੰਦਾ ਨਾ ਉਹ ਪ੍ਰੋਪਰ ਨਹੀਂ ਆਉਂਦਾ ਹੈਗਾ।
ਅੱਛਾ ਠੀਕ ਆ, ਬਸ ਕਰ ਹੁਣ। ਆਹ ਦੇਖੋ ਹੁਣ ਪਾਤਾ ਇਹਦੇ ਵਿੱਚ ਸਾਰੇ ਪਾ ਦੇਣਾ।
ਵੇਸਟ ਨਹੀਂ ਕਰਨਾ। ਹਾਂ, ਥੋੜਾ ਤਾਂ ਹੈ।
ਠੀਕ ਆ, ਆਹ ਦੇਖੋ ਪਾਤਾ ਤੇ ਇਹਨਾਂ ਦੇਖਾ ਕਲਰ ਜਾਂ ਹੋਰ ਤਰ੍ਹਾਂ ਦਾ ਹੋ ਗਿਆ, ਬਲੈਕਿਸ਼ ਜਿਹਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ।
ਪਾਣੀ ਨੂੰ ਆ ਜਿਹੜਾ ਪਾਇਆ ਨਾ ਪਾਣੀ, ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਆਪਾਂ।
ਠੀਕ ਆ, ਤੇ ਹੁਣ ਆਪਾਂ ਤੜਕਾ ਹੋ ਗਿਆ।
ਹੂੰ, ਦੇਖੋ ਤੜਕੇ ਦਾ ਰੰਗ।
ਆ ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਸਿਰਫ ਨਾ ਲੋਹੇ ਦੀ ਕੜਾਹੀ 'ਚ ਹੀ ਪੋਸੀਬਲ ਹੈ ਇਦਾਂ ਦਾ ਰੰਗ ਤੜਕੇ ਦਾ, ਦੂਜੀਆਂ ਕੜਾਹੀਆਂ 'ਚ ਇੰਨਾ ਨਹੀਂ ਹੁੰਦਾ। ਕਦੇ ਵੀ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਕਿ ਲੋਹੇ ਦੀ ਕੜਾਹੀ 'ਚ ਜਿਹੜਾ ਆਪਾਂ ਤੜਕਾ ਲਾਉਂਦੇ ਨਾ, ਉਹਦਾ ਟੇਸਟ ਅਲੱਗ ਹੀ ਹੁੰਦਾ ਆ।
ਹਾਂ
ਲੋਹੇ ਦੀ ਕੜਾਹੀ 'ਚ ਕੁਛ ਵੀ ਬਣਾਈਏ।
ਠੀਕ ਆ, ਓਕੇ ਓਕੇ। ਹੁਣ ਆਪਾਂ
ਉਬਾਲੇ ਸੀਗੇ, ਉਹ ਵਿੱਚ ਮਿਕਸ ਕਰ ਦਿਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਤੜਕੇ 'ਚ ਮਿਕਸ ਕਰ ਲਾਂਗੇ ਚਣਿਆਂ ਨੂੰ।
ਹੁਣ ਚਨਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਕਲਰ ਵੇਖੋ ਕਿੱਡਾ ਘੈਂਟ ਆਇਆ ਹਨਾ।
ਹੂੰ, ਆਪਾਂ ਹੁਣ ਥੋੜਾ ਜਿਹਾ ਇਹਦੇ 'ਚ ਪਾਣੀ ਪਾਵਾਂਗੇ।
ਹਲਕਾ ਜਿਹਾ ਪਾਣੀ ਪਾ ਲਾਂਗੇ।
ਤੁਸੀਂ ਨਾ ਆਪਣੇ ਹਿਸਾਬ ਨਾਲ ਹੀ ਪਾਣੀ ਪਾ ਸਕਦੇ, ਕਈ ਗ੍ਰੇਵੀ ਜ਼ਿਆਦਾ ਰੱਖਦੇ, ਕਈ ਘੱਟ ਰੱਖਦੇ ਆ, ਕਿ ਤੁਸੀਂ ਕਿੰਨਾ ਕੁ ਰੱਖਣੀ ਆ ਗ੍ਰੇਵੀ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਹੂੰ ਬਿਲਕੁਲ ਬਿਲਕੁਲ।
ਸਾਡੇ ਸਾਰਿਆਂ ਨੂੰ ਗ੍ਰੇਵੀ ਨਾ ਸੰਘਣੀ ਜਿਹੀ ਘੱਟ ਵਾਲੀ ਪਸੰਦ ਹੈ, ਪਰ ਪਾਪਾ ਨੂੰ ਨਾ ਮਤਲਬ ਤਰੀ ਤਰੀ ਜ਼ਿਆਦਾ ਚਾਹੀਦੀ ਹੈ, ਪਾਣੀ ਜ਼ਿਆਦਾ ਵਾਲੀ ਪਸੰਦ ਹੈ ਉਹਨਾਂ ਨੂੰ।
ਸਾਨੂੰ ਮੈਨੂੰ ਤਾਂ ਜ਼ਿਆਦਾਤਰ ਉਹੀ ਗ੍ਰੇਵੀ ਮਤਲਬ ਡਰਾਈ ਤੇ ਥੋੜੇ ਹੋਣ ਨਾ ਫੇਰ ਘੈਂਟ ਲੱਗਦੇ ਆ, ਜ਼ਿਆਦਾ ਮੈਨੂੰ ਨਹੀਂ ਪਸੰਦ ਗ੍ਰੇਵੀ ਜੀ।
ਹੂੰ, ਮੈਨੂੰ ਨੀ ਪਸੰਦ ਗ੍ਰੇਵੀ, ਉਹ ਹੋਰ ਜਿਹਾ ਹੀ ਪਾਣੀ ਪਾਣੀ ਜਿਹਾ ਲੱਗਦਾ।
ਹਾਂ,
ਹੁਣ ਇਹਨੂੰ ਆਪਾਂ ਰਿੰਨਾਂਗੇ ਥੋੜਾ ਜਿਹਾ।
ਹੁਣ ਆਪਾਂ ਇਹਨੂੰ ਰਿੰਨ ਲੈਂਦੇ ਆ ਤੇ ਫਿਰ ਆਪਾਂ ਤੁਹਾਨੂੰ ਹੁਣ ਭਟੂਰੇ ਬਣਦੇ ਹੋਏ ਦਿਖਾਵਾਂਗੇ।
ਹੱਲੇ ਹੈ, ਹੱਲੇ ਹੋਰ ਵੀ ਕੁਝ ਪੈਣਾ ਵਿੱਚ, ਰੁਕ ਜੋ, ਹੱਲੇ ਰਿੰਨ ਲੈਣ ਦੋ, ਹੱਲੇ ਹੋਰ ਵੀ ਕੁਝ ਪੈਣਾ।
ਤੇ ਫਿਰ ਹਾਂਜੀ, ਹੋਰ ਵੀ ਕੁਝ ਪੈਣਾ ਵਾ? ਅੱਛਾ
ਦੋ ਮੇਨ ਚੀਜ਼ਾਂ ਤਾਂ ਰਹਿ ਹੀ ਗਈਆਂ ਜਿਹਦੇ ਨਾਲ ਟੇਸਟ ਹੋਰ ਘੈਂਟ ਆਊਗਾ।
ਠੀਕ ਆ, ਤੇ ਫਿਰ ਇਹਨਾਂ ਨੂੰ ਆਪਾਂ ਹੁਣ ਰਿੰਨ ਲਈਏ ਤੇ ਫਿਰ ਅੱਗੇ ਮਿਲਦੇ ਆ। ਲਓ ਜੀ ਦੋਸਤੋ, ਦੇਖੋ ਹੁਣ ਆਪਣੇ ਚਣੇ
ਸਬਜ਼ੀ ਆਪਣੀ ਰਿੱਝ ਗਈ ਆ, ਤਾਂ ਆਪਾਂ ਹੁਣ ਇਹਦੇ ਚ ਹਾਂ ਇਹਦੇ ਚ ਨਾ ਆਪਾਂ ਚਨਾ ਮਸਾਲਾ ਪਾਵਾਂਗੇ।
ਚੰਗੀ ਤਰ੍ਹਾਂ ਰਿੱਝ ਗਏ ਆ। ਇਹਦੇ ਚ ਹੁਣ ਆਪਾਂ ਪਾਤਾ ਜੀ ਚਨਾ ਮਸਾਲਾ, ਇੰਨਾ ਸਾਰਾ ਚਨਾ ਮਸਾਲਾ ਪਾਤਾ ਜੀ, ਸਵਾਦ ਚੰਗੀ ਤਰ੍ਹਾਂ ਆ ਜੇ। ਤੇ ਉਸ ਤੋਂ ਬਾਅਦ ਕੀ ਪਾਉਣ ਲੱਗੇ?
ਚਨਾ ਮਸਾਲਾ ਜ਼ਰੂਰੀ ਆ, ਉਹਦੇ ਤੋਂ ਬਿਨਾਂ ਟੇਸਟ ਨਹੀਂ ਆਉਂਦਾ।
ਓਕੇ, ਉਸ ਤੋਂ ਬਾਅਦ ਹੁਣ ਪਾਉਣ ਲੱਗੇ ਜੀ ਕਸਤੂਰੀ ਮੇਥੀ। ਇਸ ਤਰ੍ਹਾਂ ਰਗੜ ਰਗੜ ਕੇ ਕਸਤੂਰੀ ਮੇਥੀ ਪਾ ਲੈਣੀ ਆ। ਧੂੰਆਂ ਬੜਾ ਪੈ ਰਿਹਾ। ਹੂੰ ਆਹਾ ਹਾ, ਕਿਆ ਬਾਤਾਂ, ਕਿਆ ਬਾਤਾਂ, ਵਾਹ ਜੀ ਵਾਹ।
ਬਸ
ਆਹ ਦੇਖੋ ਘੈਂਟ ਲੱਗ ਰਿਹਾ ਨਾ ਪੂਰੇ ਤਰ੍ਹਾਂ।
ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ।
ਚੰਗੀ ਤਰ੍ਹਾਂ ਮਿਕਸ ਕਰ ਲਓ। ਤੇ ਇੱਧਰ ਮੰਮੀ ਬਣਾਉਣ ਲੱਗੀ ਹਰੀ ਚਟਨੀ ਨਾਲ ਪਿਆਜ਼ਾਂ ਦੇ। ਘੈਂਟ ਲੱਗੂਗਾ ਖਾਣ ਚ, ਬਹੁਤ ਘੈਂਟ ਆਉਂਦਾ।
ਮੈਂ ਕਿਹਾ ਬਣਾ ਹੀ ਲੈਂਦੇ ਥੋੜੀ ਜਿਹੀ ਟੇਸਟ ਕਰਕੇ।
ਬਿਲਕੁਲ ਬਿਲਕੁਲ।
ਆ ਸੰਡੇ ਸੀ ਨਾ ਅੱਜ, ਭਾਈ ਗਏ ਨਹੀਂ ਮੰਡੀ ਤੇ ਕੱਲ ਮਗਰ ਤੇ ਸਬਜ਼ੀਆਂ ਸੁਬਜ਼ੀਆਂ ਤੇ ਭੰਨੀ ਨਹੀਂ ਵਧੀਆ ਮਿਲਿਆ।
ਹੂੰ, ਪੀਲਾ ਜਿਹਾ ਹੋ ਗਿਆ ਨਾ।
ਤੇ ਆ ਦੇਖੋ ਚਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ, ਮਸਾਲੇ ਮਸੂਲੇ ਸਾਰੇ।
ਦੋ ਮਿੰਟ ਮਸਾਲਾ ਪਕਾਵਾਂਗੇ ਆਪਾਂ।
ਹਾਂ ਠੀਕ ਆ, ਬਣ ਗਈ ਵੈਸੇ?
ਹਾਂ।
ਓਕੇ ਓਕੇ ਬਣ ਗਈ। ਤੇ ਹੁਣ ਆਪਾਂ ਇੱਧਰ ਚਟਨੀ ਬਣਦੀ ਪਈ ਆ ਤੇ ਭਟੂਰੇ ਹੁਣ ਬਣਨੇ ਸਟਾਰਟ ਹੋਣਗੇ। Vlog ਦੇ ਚੱਕਰ 'ਚ ਅਸੀਂ ਇੰਨਾ ਟਾਈਮ ਹੋ ਗਿਆ ਵਾ, ਢਾਈ ਵੱਜ ਚੁੱਕੇ। ਜੇ Vlog ਲਾਈਕ ਸ਼ੇਅਰ ਨਾ ਕੀਤਾ ਨਾ ਤਾਂ ਬਹੁਤ ਬੇਕਾਰ ਗੱਲ ਆ। ਜਲਦੀ ਜਲਦੀ ਕਰ ਦੋ, ਇੰਨੀ ਮਿਹਨਤ ਲੱਗਦੀ Vlog ਬਣਾਉਣ ਦੀ, ਬਹੁਤ ਮ- ਮਿਹਨਤ ਲੱਗਦੀ ਹੈ Vlog ਬਣਾਉਣ ਦੇ ਚੱਕਰ 'ਚ। ਕਹਿੰਦੇ ਜੇ ਆਸਾਨ ਆ, ਮੋਬਾਈਲ ਚੱਕ ਲਓ ਤੇ Vlog ਬਣ ਜਾਂਦਾ, ਬਹੁਤ ਮਿਹਨਤ ਲੱਗਦੀ ਭਾਊ, ਹਨਾ ਸੰਦੀਪ?
ਹੋਰ।
ਸਵੇਰ ਦੇ ਲੱਗੇ ਹੋਏ ਆ। ਹੁਣ ਇੱਧਰ ਮੰਮੀ ਵੀ ਲੱਗੂਗੀ ਨਾਲ। ਜਲਦੀ ਜਲਦੀ ਬਣਾਈ ਆਪਾਂ ਇੱਧਰ ਹੁਣ ਹਰੀ ਚਟਨੀ ਨਾਲ ਤੇ ਪਿਆਜ਼ਾਂ ਦੇ ਉੱਤੇ ਪਾਵਾਂਗੇ ਤੇ ਹੋਰ ਘੈਂਟ ਲੱਗਦੀ ਨਾ ਪਿਆਜ਼, ਫਿਰ ਨਾਲ ਖਾਵਾਂਗੇ, ਮਜ਼ਾ ਆਉਂਦਾ ਇੱਕਦਮ।
ਬੰਦ ਕਰ ਦੇਵਾਂਗੇ। ਗ੍ਰੇਵੀ ਆਪਾਂ ਥੋੜੀ ਜਿਹੀ ਵੱਧ ਹੀ ਰੱਖੀ ਹੈ ਕਿਉਂਕਿ ਪਈ ਪਈ ਨਾ ਸਬਜ਼ੀ ਦੀ ਗ੍ਰੇਵੀ ਥੋੜੀ ਹੋਰ ਸੁੱਕ ਜਾਂਦੀ ਆ ਤੇ ਫਿਰ ਬਿਲਕੁਲ ਨਹੀਂ ਰਹਿੰਦੀ।
ਅੱਛਾ ਜੀ। ਹੁਣ ਆਪਣੀ ਆ ਦੇਖੋ ਸਬਜ਼ੀ ਤਿਆਰ ਹੋ ਚੁੱਕੀ ਆ।
ਥੋੜਾ ਟਾਈਮ ਤੱਕ ਆ ਜਿਹੜੀ ਮਾੜਾ ਮਾੜਾ ਦਿਖਦਾ ਪਿਆ ਨਾ, ਇਹ ਵੀ ਗ੍ਰੇਵੀ ਖਤਮ ਹੋ ਜਾਣੀ।
ਠੀਕ ਆ, ਜਦੋਂ ਜਦੋਂ ਪਈ ਪਈ ਨਾ ਉਹ ਸੁੱਕ ਜਾਂਦੀ ਆ। ਤੇ ਹੁਣ ਆਪਣੀ ਇੱਧਰ ਸਬਜ਼ੀ ਤਾਂ ਤਿਆਰ ਹੋ ਚੁੱਕੀ ਆ। ਹੁਣ ਆਪਾਂ ਕਰਾਂਗੇ, ਹੁਣ ਆਪਾਂ ਭਟੂਰੇ ਬਣਾਵਾਂਗੇ।
ਭਟੂਰੇ ਬਣਾਵਾਂਗੇ।
ਭਟੂਰੇ ਖਾਣੇ ਤਾਂ ਆ ਜਾਓ ਜਲਦੀ ਜਲਦੀ। ਇਹਦੇ ਚ ਕੀ ਕੀ ਪਾਇਆ ਮਾਤਾ?
ਇਹਦੇ 'ਚ ਆਪਾਂ ਪਾਇਆ ਹਰਿਆ ਧਨੀਆ ਤੇ ਹਰੀਆਂ ਮਿਰਚਾਂ ਤੇ ਹੁਣ ਥੋੜਾ ਜਿਹਾ ਪਾਵਾਂਗੇ ਅਦਰਕ।
ਠੀਕ ਆ, ਠੀਕ ਆ, ਇਹੀ ਚੀਜ਼ਾਂ ਪਾਉਣੀਆਂ ਬਸ?
ਹਾਂ, ਤੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ ਤੇ ਪਾਵਾਂ ਵਿੱਚ ਨਮਕ।
ਠੀਕ ਆ, ਥੋੜਾ ਜਿਹਾ ਪਾਣੀ ਤੇ ਨਮਕ ਪਾਵਾਂਗੇ।
ਤੇ ਦਹੀਂ ਵੀ ਪਾ ਸਕਦੇ ਆ, ਪਰ ਆਪਾਂ ਨਹੀਂ ਪਾ ਰਹੇ, ਉੱਦਾਂ ਦਹੀਂ ਵੀ ਪਾ ਲਈਦਾ।
ਠੀਕ ਆ,
ਤੇ ਲਸਣ ਵੀ ਪਾ ਲਈਦਾ, ਪਰ ਲਸਣ ਮੈਂ ਪਾਉਣ ਨਹੀਂ ਲੱਗੀ।
ਠੀਕ ਆ ਜੀ, ਠੀਕ ਆ।
ਮੇਰਾ ਫੋਨ ਕਿੱਥੇ ਆ?
ਤੇ ਇੱਧਰ ਆਪਣਾ ਚਟਨੀ ਦਾ ਵੀ ਕੰਮ ਤਿਆਰ ਹੋ ਰਿਹਾ ਵਾ, ਚਟਨੀ ਵੀ ਬਣ ਰਹੀ ਹੈ। ਹੁਣ ਆਪਾਂ ਭਟੂਰੇ ਬਣਾਵਾਂਗੇ ਨਾਲ ਨਾਲ।
ਹੇ
ਆਹ ਦੇਖੋ ਦਹੀਂ ਵੀ ਲੱਭ ਚੁੱਕਿਆ ਹੁਣ, ਤੇ ਹੁਣ ਆਪਾਂ ਦਹੀਂ ਵੀ ਇਹਦੇ ਚ ਪਾਵਾਂਗੇ।
ਟਮਾਟਰ ਨਹੀਂ ਸੀ ਲੱਭ ਸਕਿਆ, ਫਰਿੱਜ 'ਚ ਵੇਖਿਆ ਤੇ ਪਤਾ ਨਹੀਂ ਸੀ, ਤੇ ਰਾਤੀ ਲਿਆਂਦਾ ਸੀ ਤੇ ਵੇਖਿਆ ਤੇ ਪਿਆ ਹੋਇਆ, ਤੇ ਦੋ ਚਮਚੇ ਦਹੀਂ ਵੀ ਪਾ ਲਾਂਗੇ।
ਲੈ ਤੁਹਾਨੂੰ ਪਤਾ ਨਹੀਂ ਸੀਗਾ। ਹਾਂ, ਨਾਲ ਫਿਰ ਹੁਣ ਦਹੀਂ ਵੀ ਪਾ ਦਾਂਗੇ। ਤੇ ਹੁਣ ਆਪਣਾ ਇੱਧਰ ਤਿਆਰ ਹੋਣ ਲੱਗੀ ਚਟਨੀ ਵੀ, ਤੇ ਸਬਜ਼ੀ ਤਾਂ ਆਪਣੀ ਤਿਆਰ ਹੋ ਗਈ ਆ।
ਲਵ ਸ਼ਿਕਾ
ਇੰਨਾ ਕੁ ਅਦਰਕ ਪਾਇਆ?
ਹਾਂ,
ਠੀਕ ਆ, ਠੀਕ ਆ।
ਚਣੇ ਵਿੱਚ
ਆਹ ਦੇਖੋ ਸਾਡੀ ਸਬਜ਼ੀ ਕਿੱਡੀ ਘੈਂਟ ਬਣੀ ਆ। ਹੁਣੇ ਅਸੀਂ ਟੇਸਟ ਕਰਕੇ ਦੇਖੀ ਆ, ਘੈਂਟ, ਇੱਕਦਮ ਬਹੁਤ ਘੈਂਟ
ਥੋੜਾ ਥੋੜਾ
ਲਵ
ਬਣੀ ਆ। ਅਸੀਂ ਚਟਨੀ ਬਣਾਉਣ ਲੱਗੇ ਸੀ, ਪਹਿਲਾਂ ਲਾਈਟ ਨਹੀਂ ਆ ਗਈ ਸੀ, ਹੁਣ ਲਾਈਟ ਵੀ ਆ ਗਈ ਇੱਕਦਮ, ਹਨਾ। ਪਹਿਲਾਂ ਸਬਜ਼ੀ ਵੇਲੇ ਵੀ ਆ ਗਈ ਤੇ ਹੁਣ ਹੁਣ ਆ ਚਟਨੀ ਬਣਾਉਣੀ ਉਦੋਂ ਵੀ ਆ ਗਈ।
ਤੜਕੇ ਵਾਲੀ ਵੀ ਆ ਗਈ ਸੀ।
ਤੇ ਲੋ ਕਿੱਡਾ ਘੈਂਟ, ਕਿੰਨਾ ਦੇਖੋ ਕਿੰਨੀ ਘੈਂਟ ਆ।
ਚਾਵਲ ਦੂਸਰਾ ਤੇ ਚਾੜਦੀ।
ਹਾਂ, ਹੁਣ ਲਾਈਟ ਵੀ ਆ ਗਈ ਆ। ਪਹਿਲਾਂ ਤੜਕਾ ਕਰਨਾ ਸੀ, ਉਦੋਂ ਵੀ ਲਾਈਟ ਆ ਗਈ ਸੀਗੀ। What a coincidence. ਇੱਧਰ ਆਪਣੇ ਹੁਣ ਭਟੂਰਿਆਂ ਦੀ ਤਿਆਰੀ ਹੋਣ ਲੱਗੀ ਆ ਜੀ।
ਮੈਂ ਪਹਿਲਾਂ ਪੇੜੇ ਵੱਡੇ ਕੀਤੇ ਸੀ, ਮੈਨੂੰ ਕਹਿੰਦਾ ਛੋਟੇ ਕਰ, ਜ਼ਿਆਦਾ ਵੱਡੇ ਲੱਗਦੇ ਆ ਭਟੂਰੇ, ਵੱਡੇ ਹੁੰਦੇ ਉਹ ਛੋਟੇ ਹੋ ਗਏ।
ਉਹ ਜ਼ਿਆਦਾ ਵੱਡੇ ਤੋਂ ਬਣਾਉਂਦੇ ਹੁੰਦੇ ਨਾ ਦੁਕਾਨਾਂ ਤੇ, ਆਪਾਂ ਚਲੋ ਇੰਨੇ ਵੱਡੇ ਕੀ ਕਰਨੇ। ਇੱਧਰ ਚਟਨੀ ਹੁੰਦੀ ਆ, ਇੱਧਰ ਭਟੂਰੇ ਹੁੰਦੇ ਆ। ਗੁਆਂਢੀਆਂ ਦੀ ਕੁੜੀ ਨੂੰ ਕਿਹਾ ਮੱਖਣ ਦੀ ਟਿੱਕੀ ਲਿਆ, ਮੱਖਣ ਦੀ ਟਿੱਕੀ ਨਹੀਂ ਲਿਆ ਕੇ ਦਿੰਦੀ ਤੇ ਹਨਾ। ਆਹ ਦੇਖੋ ਦੋਸਤੋ, ਆਪਣੀ ਚਟਨੀ ਬਣ ਚੁੱਕੀ ਆ, ਹਰੀ ਚਟਨੀ ਆ ਦੇਖੋ। ਤੇ ਹੁਣ ਇੱਧਰ ਆਪਣੇ ਭਟੂਰੇ ਵੀ ਬਣ ਰਹੇ ਆ। ਤੇ ਆਹ ਦੇਖੋ ਸੰਦੀਪ ਭਟੂਰਿਆਂ ਦੀ ਸ਼ੇਪ ਬਣਾ ਰਹੀ ਆ। ਤੇ ਆਪਣਾ ਤੇਲ ਹੋ ਗਿਆ।
ਭਟੂਰੇ ਗੋਲ ਨਹੀਂ ਹੁੰਦੇ, ਉਹ ਲੰਬਾਈ ਚ ਲੰਬੇ ਹੁੰਦੇ ਏਦਾਂ ਦੇ।
ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਨਾ, ਤੇ ਜਿਹੜੀ ਆਪਣੀ ਗੈਸ ਦੀ ਫਲੇਮ ਹੈ ਨਾ, ਉਹਨੂੰ ਮੀਡੀਅਮ ਤੇ ਕਰਕੇ ਨਾ ਫਿਰ ਬਣਾਉਣੇ ਚਾਹੀਦੇ ਆ, ਫਿਰ ਵਧੀਆ ਬਣਦੇ ਆ। ਕੁਛ ਵੀ ਚੀਜ਼ ਆਪਾਂ ਤਾਂ ਮਤਲਬ ਕਿ ਫਰਾਈ ਕਰੀਏ ਨਾ ਤਾਂ ਵਧੀਆ ਬਣਦੀ ਆ, ਨਹੀਂ ਤਾਂ ਸੜ ਜਾਂਦੇ ਆ ਹਾਈ ਫਲੇਮ ਤੇ, ਤੇ ਅੰਦਰੋਂ ਕੱਚੇ ਕੱਚੇ ਰਹਿ ਜਾਂਦੇ ਹਰ ਇੱਕ ਚੀਜ਼।
ਠੀਕ ਹੈ, ਓਕੇ ਓਕੇ, ਠੀਕ ਹੈ। ਮਾਤਾ ਸਾਡੀ ਨਵਾਂ ਕੋਈ ਤਰੀਕਾ ਜਿਹਾ ਲੱਭਦੀ ਪਈ ਆ ਪਿਆਜ਼ ਕੱਟਣ ਦਾ,
ਏਦਾਂ
ਕਿ ਪਤਾ ਨਹੀਂ ਹੁਣ ਮੈਂ ਨੀ ਦੇਖਿਆ, ਤੁਸੀਂ ਦੇਖਿਆ ਕਿੰਨੇ ਕਿੱਦਾਂ ਕੱਟਿਆ। ਕੱਟ ਤਾਂ ਜਿੱਦਾਂ ਵੀ ਖਾਣੀ ਆ, ਢਿੱਡ 'ਚ ਹੀ ਜਾਣੇ ਆ। ਉਹ ਮਾਤਾ ਅੱਜ ਲੱਛੇ ਬਣਾ ਕੇ ਰਹੂਗੀ।
ਪਤਾ ਨਹੀਂ, ਆਪਾਂ ਬਣਾ ਕੇ ਛੱਡਾਂਗੇ। ਜੇ ਇਹਦੇ ਨਾ ਬਣੇ ਨਾ, ਆਪਾਂ ਇਹ ਪਿਆਜ਼ ਰੱਖ
ਪਤਾ ਨੀ ਕਿਹੜੇ ਮਾਤਾ ਨੇ ਵੀਡੀਓ ਦੇਖਿਆ, ਉਹਦੇ 'ਚ ਬਣਾਉਂਦੇ ਹੋਣੇ ਆ। ਤੁਹਾਡੇ ਹੋ ਗਏ ਲੱਛੇ?
ਇਹ ਨਹੀਂ ਹੋਇਆ, ਆਪਾਂ ਹੋਰ ਕੋਈ
ਲੱਛੇ ਪਿਆਜ਼ ਨਹੀਂ ਹੋਇਆ, ਇੱਧਰ ਭਟੂਰਾ ਨਹੀਂ ਹੋਇਆ ਅਜੇ।
ਹੋਰ ਪਿਆਜ਼
ਨਹੀਂ ਹੋਇਆ ਮਾਤਾ ਦਾ, ਹੋਇਆ ਨਹੀਂ ਲੱਛਾ। ਹੋਰ ਫਰਾਈ ਕਰੂਗੀ ਮਾਤਾ ਹੁਣ। ਆਹ ਦੇਖੋ ਜੀ ਸਾਡਾ ਭਟੂਰਾ
ਫੁੱਲ ਗਿਆ ਪੂਰਾ, ਦੇਖੋ ਕਿੰਨੇ ਫੁੱਲੇ ਫੁੱਲੇ ਬਣਾਏ।
ਘੈਂਟ ਫੁੱਲ ਗਿਆ ਪੂਰਾ ਇੱਕਦਮ, ਹਨਾ?
ਹਾਂ, ਆਹ ਦੇਖੋ ਫੁੱਲੇ ਫੁੱਲੇ ਬਣਿਆ।
ਵਾਹ ਜੀ ਵਾਹ, ਇਹ ਅਸਲੀ ਭਟੂਰਾ ਬਣਿਆ ਦੇਖੋ।
ਓਏ ਬਟਰ ਲੈ ਕੇ ਆਇਓ, ਸਾਡਾ ਬਟਰ ਵੀ ਆ ਗਿਆ।
ਵਾਹ ਜੀ ਵਾਹ, ਉਧਰ ਅਗਮ ਵੀ ਬਟਰ ਵੀ ਲੈ ਆਇਆ ਹਨਾ,
ਹੂੰ, ਕੱਲਾ ਹੀ ਚੱਲ ਜਾਂਦਾ ਦੁਕਾਨ ਤੇ।
ਕੱਲਾ ਹੀ ਚਲ ਗਿਆ। ਬਹੁਤ ਜ਼ਿਆਦਾ ਲੇਟ ਖਾਣ ਲੱਗਿਆ। ਭਟੂਰਾ ਸਾਡਾ ਬਣ ਗਿਆ, ਇੱਧਰ ਆ ਦੇਖੋ, ਘੈਂਟ ਬਣਿਆ ਵੈਸੇ ਤਾਂ, ਬਿਲਕੁਲ ਘੈਂਟ। ਜ਼ਿਆਦਾ ਵੱਡੇ ਨਹੀਂ ਅਸੀਂ ਰੱਖੇ, ਬਿਲਕੁਲ ਮੀਡੀਅਮ ਜਿਹੇ ਸਾਈਜ਼ ਦੇ ਰੱਖਿਆ ਨਾ।
ਹੂੰ, ਦੇਖੋ
ਵਾਹ, ਘੈਂਟ ਆ, ਘੈਂਟ ਆ, ਬਹੁਤ ਘੈਂਟ ਬਣਿਆ ਭਟੂਰਾ। ਮਾਤਾ ਦੇ ਲੱਛੇ ਬਣ ਗਏ।
ਕੱਪੜਾ ਲੱਗਦਾ ਫਿਰ ਬਾਹਰ ਨਿਕਲਦਾ।
ਆਹ ਦੇਖੋ ਮੰਮੀ ਨੇ ਬਣਾਏ ਲੱਛੇ ਪਿਆਜ਼, ਵਾਹ।
ਆਹੋ,
ਹੁਣ ਉੱਤੇ ਆਪਾਂ ਪਾਵਾਂਗੇ ਗ੍ਰੀਨ ਚਟਨੀ, ਫੇਰ ਆਪਾਂ ਖਾਵਾਂਗੇ।
ਹੁਣ ਆਪਾਂ ਕਰਾਂਗੇ ਪਲੇਟਿੰਗ।
ਇੱਧਰ ਸਟ੍ਰੀਕ ਪੈ ਗਈ ਨਾਲ ਹੀ।
ਆਪਣੇ ਸਾਰੇ ਹੀ ਭਟੂਰੇ ਫੁੱਲ ਕੇ ਬਣ ਰਹੇ ਆ, ਕਿਉਂਕਿ ਡੋ ਪ੍ਰੋਪਰ ਤਿਆਰ ਹੋਇਆ। ਸਾਰਾ ਡੋ ਤੇ ਡਿਪੈਂਡ ਕਰਦਾ ਆ, ਜੇ ਡੋ ਪ੍ਰੋਪਰ ਤਿਆਰ ਹੋਇਆ ਹੋਵੇ ਨਾ ਤਾਂ ਭਟੂਰੇ ਵਧੀਆ ਬਣਦੇ ਆ।
ਬਹੁਤ ਘੈਂਟ ਭਟੂਰੇ ਬਣ ਗਏ ਆ ਦੇਖੋ, ਫੁੱਲ ਫੁੱਲ ਕੇ ਬਣ ਗਏ, ਫੁੱਲ ਫੁੱਲ ਕੇ।
ਡੋ ਨੂੰ ਪ੍ਰੋਪਰ ਰੈਸਟ ਚਾਹੀਦੀ ਹੁੰਦੀ ਹੈ।
ਰੈਸਟ ਕਰਾਤੀ ਚੰਗੀ ਤਰ੍ਹਾਂ।
ਹੋਰ
ਰੈਸਟ ਕਰਾਉਂਦੇ ਕਰਾਉਂਦੇ ਸਾਡੇ ਢਿੱਡ 'ਚ ਰੈਸਟ ਹੋ ਗਈ, ਇੰਨੀ ਭੁੱਖ ਲੱਗੀ ਹੋਈ ਹੈ। ਹਾਂ ਮਾਤਾ, ਲੱਗੀ ਭੁੱਖ?
ਬਹੁਤ ਜ਼ਿਆਦਾ।
ਬਾਅਦ ਤੁਸੀਂ ਵੀ ਤੇ ਬਾਅਦ ਤੁਸੀਂ ਵੀ ਤੇ ਰੈਸਟ ਹੀ ਕਰਨੀ ਹੈ, ਨੀਂਦ ਦੀ ਦਵਾਈ ਦੇਣ ਡਈ ਆ ਤੁਹਾਨੂੰ।
ਭਟੂਰੇ ਖਾ ਕੇ ਨੀਂਦ ਆਉਣੀ ਚੰਗੀ। ਇੱਧਰ ਤਾਂ ਮੇਰਾ ਚਨੇ ਦੇਖ ਦੇਖ ਕੇ ਭੁੱਖ ਵਧੀ ਜਾ ਰਹੀ ਹੈ। ਛੇ ਜਣੇ ਛੇ ਪੀਸ ਦੇ ਕੱਟੇ, ਹੁਣ ਉਹ ਇੱਕ ਉੱਧਰ ਪਾਤੀ ਤੇ ਹੁਣ ਇੱਧਰ ਪਲੇਟ ਤਿਆਰ ਹੋ ਰਹੀ ਆ ਇੱਕ ਭਟੂਰਿਆਂ ਦੀ, ਤੇ ਤੁਹਾਨੂੰ ਉਹ ਦਿਖਾਵਾਂਗੇ ਤੇ ਟੇਸਟ ਕਰਕੇ ਦਿਖਾਵਾਂਗੇ ਕਿ ਕਿੱਦਾਂ ਦੇ ਬਣੇ ਆ। ਆਹ ਦੇਖੋ ਜੀ, ਸੰਦੀਪ ਨੇ ਪਲੇਟ ਤਿਆਰ ਕਰਤੀ ਭਟੂਰਿਆਂ ਦੀ, ਦੇਖੋ ਕਿੰਨੇ ਘੈਂਟ ਲੱਗ ਰਹੇ ਆ ਆਹ ਭਟੂਰੇ। ਤੇ ਹੁਣ ਤੁਹਾਨੂੰ ਇੱਕ ਵਾਰੀ ਟੇਸਟ ਕਰਕੇ ਦਿਖਾ ਦਿੰਦੇ ਆ ਤੇ ਇੱਕ ਵਾਰੀ ਚੈੱਕ ਕਰ ਲਓ। ਵੈਸੇ ਪਲੇਟ ਮੂੰਹ 'ਚ ਸੱਚੀ ਪਾਣੀ ਆ ਰਿਹਾ, ਬਹੁਤ ਘੈਂਟ। ਤੇ ਹੁਣ ਟੇਸਟ ਕਰਨ ਕਰੂਗਾ, ਲੈ ਮੈਂ ਟੇਸਟ ਕਰਦਾ।
ਤੁਸੀਂ ਕਰੋ, ਮੈਂ ਬਣਾਉਣ ਲੱਗੀ ਆ, ਸਾਰਿਆਂ ਨੂੰ ਭੁੱਖ ਲੱਗੀ।
ਮਾਤਾ ਆਇਓ ਮਾੜਾ ਜਿਹਾ ਟੇਸਟ ਕਰੀਏ। ਹੁਣ ਅਸੀਂ ਟੇਸਟ ਕਰੀਏ ਇੱਕ ਵਾਰੀ। ਲੈ ਫੜੋ ਫਿਰ ਕੈਮਰਾ, ਮੈਂ ਟੇਸਟ ਕਰ ਲਾਂ। ਇੱਕ ਵਾਰੀ ਨੇੜੋਂ ਦਿਖਾ ਦਿਓ।
ਆਹ ਦੇਖੋ, ਪੂਰੇ ਸੌਫਟ ਸੌਫਟ ਬਣੇ ਆ।
ਵਿੱਚੋਂ ਦਿਖਾ, ਵਿੱਚੋਂ ਦਿਖਾ।
ਆਹ ਦੇਖੋ,
ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ।
ਹਾਂ, ਬਾਹਰੋਂ ਕ੍ਰਿਸਪੀ, ਵਿੱਚੋਂ ਸੌਫਟ, ਪੂਰੀ ਜਾਲੀ ਬਣੀ ਅੰਦਰੋਂ।
ਤੇ ਆ ਨਾਲ ਆਪਾਂ ਲਿਆ ਜੀ ਆਪਣਾ ਅਚਾਰ ਘਰ ਦਾ ਬਣਿਆ ਹੋਇਆ, ਤੇ ਤੇ ਨਾਲ ਆਪਣੇ ਜਿਹੜੇ ਮੰਮੀ ਨੇ ਲੱਛੇ ਪਰਾ ਲੱਛੇ ਪਿਆਜ਼ ਬਣਾਇਆ, ਤੇ ਨਾਲ ਹਰੀ ਮਿਰਚ, ਹਰੀ ਮਿਰਚ ਦੀ ਚਟਨੀ,
ਦੀ ਚਟਨੀ, ਹਰਾ ਹਰੀ ਮਿਰਚ ਤੇ ਧਨੀਏ ਦੀ ਚਟਨੀ।
ਹਰੀ ਚਟਨੀ। ਹਮ
ਹਾਂ, ਤੇ ਚੱਕਰ 'ਚ ਤੂੰ ਭੁੱਲ ਗਿਆ, ਜ਼ਿਆਦਾ ਟੇਸਟੀ ਬਣੇ ਨਾ ਤੇ ਉਸ ਚੱਕਰ 'ਚ ਤੂੰ ਭੁੱਲ ਜਾਣਾ।
ਸੱਚੀ ਬਹੁਤ
ਉਹ ਤੇਰੇ ਮੂੰਹ 'ਚ ਪਾਣੀ ਆ ਗਿਆ।
ਆ ਸਬਜ਼ੀ ਬਹੁਤ ਘੈਂਟ ਬਣੀ, ਨਾਲ ਭਟੂਰੇ। ਆਹਾ ਹਾ, ਮੇਰਾ ਜੀ ਕਰਾ ਖਾਧੀ ਜਾਵਾਂ ਇੱਕ ਵਾਰੀ।
ਜਿਹਨੇ ਖਾਣੇ ਆ ਜਾਓ।
ਆਹਾ ਹਾ,
ਇੱਕ ਵਾਰੀ ਕਿਉਂ, ਦੋ ਵਾਰੀ ਖਾ।
ਨਹੀਂ ਜ਼ਿਆਦਾ ਖਾਧੀ ਜਾਵਾਂ ਹੁਣ। ਬਹੁਤ ਘੈਂਟ ਬਣਿਆ ਸੱਚੀ ਮੁੱਚੀ, ਇੱਕ ਵਾਰ ਤੁਸੀਂ ਵੀ ਟਰਾਈ ਕਰ ਲਓ।
ਮੈਂ ਬਣਾ ਲੈਂਦੀ ਸਾਰਿਆਂ ਨੂੰ, ਪਾਪਾ ਦੇ ਉਦੋਂ ਹੀ ਬਣਾਉਂਗੀ।
ਸੱਚੀ ਦੋਸਤੋ ਬਹੁਤ ਘੈਂਟ ਬਣਿਆ, ਮਜ਼ਾਕ ਦੀ ਗੱਲ ਨਹੀਂ। ਤੇ ਆਹ ਚਟਨੀ ਵੀ ਬਹੁਤ ਘੈਂਟ ਬਣੀ ਤੇ ਭਟੂਰੇ ਦੀ ਸਬਜ਼ੀ ਬਹੁਤ ਘੈਂਟ ਬਣੀ ਆ।
ਹਾਂ, ਪੂਰੇ ਉਹੀ ਬਣੇ ਜਿਹੜੇ ਹਲਵਾਈ ਨਹੀਂ ਬਣਾਉਂਦੇ ਆਪਾਂ ਢਾਬੇ ਢੁੱਬੇ ਤੇ ਖਾਂਦੇ ਆ,
ਹੂੰ
ਪਿੰਡੀ ਚਨਾ ਐਂਡ ਭਟੂਰੇ।
ਪੂਰੇ ਉਦਾਂ ਦੇ ਹੀ ਬਣੇ ਅੰਦਰੋਂ, ਪੂਰੇ ਸੌਫਟ ਤੇ ਪੂਰੀ ਜਾਲੀ ਬਣੀ ਹੋਈ ਆ, ਜਾਲੀ ਬਣਨੀ ਚਾਹੀਦੀ ਅੰਦਰ, ਉੱਪਰੋਂ ਕ੍ਰਿਸਪੀ।
ਹੂੰ ਬਿਲਕੁਲ ਬਹੁਤ ਘੈਂਟ ਬਣਿਆ। ਆ ਦੇਖੋ ਹੁਣ ਮੰਮੀ ਖਾ ਕੇ ਦਿਖਾਊਗੀ ਤੁਹਾਨੂੰ। ਆ ਲਾ ਲਿਆ ਜੀ ਅਚਾਰ, ਤੇ ਨਾਲ ਆ ਦੇਖੋ ਹੁਣ ਨਾਲ ਹੀ ਮੰਮੀ ਨੇ ਰੱਖ ਲਿਆ ਪਿਆਜ਼।
ਪਾਣੀ ਤਾਂ ਗਰਮ ਕੀਤਾ ਹੀ ਨਹੀਂ ਪੀਣ।
ਆ ਚੱਕੋ, ਕਿੱਦਾਂ ਬਣੇ?
ਪੂਰਾ ਸਿਰਾ ਹੀ ਹੈ, ਘੈਂਟ, ਬਹੁਤ ਟੇਸਟੀ ਹੈ।
ਘੈਂਟ ਬਣੇ ਨਾ, ਪੂਰਾ ਮਜ਼ਾ ਆ ਗਿਆ। ਅੱਜ ਤਾਂ ਭਟੂਰੇ ਖਾਵਾਂਗੇ ਹੁਣ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਐਂਡ ਤੇ ਭਟੂਰੇ ਅਸੀਂ ਖਾਈਏ ਦੁਪਹਿਰ।
ਗਾਂਹ ਦੀਆਂ ਗੱਲਾਂ ਨੇ, ਸਿਰਾ ਬਣਿਆ, ਬਹੁਤ ਵਧੀਆ ਬਣਿਆ।
ਮੰਮੀ ਕਹਿੰਦੀ ਮੇਰੇ ਮੂੰਹ 'ਚ ਬੁਰਕੀ ਸੀ, ਹਜੇ ਮੈਂ ਹੋਰ ਕਹਿਣਾ ਵਾ, ਮੈਂ ਵੀਡੀਓ ਬੰਦ ਕਰਤੀ ਸੀ।
ਤੁਸੀਂ ਵੀ ਸਾਰੇ ਭੈਣ ਭਰਾ ਘਰੇ ਬਣਾ ਕੇ ਟਰਾਈ ਕਰਿਓ,
ਬਹੁਤ ਘੈਂਟ ਬਣਿਆ, ਹੁਣ ਖਾ ਲਈਏ ਅਸੀਂ ਜਲਦੀ ਜਲਦੀ।
ਬਣਾ ਕੇ ਖਾ ਕੇ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਬਹੁਤ ਟੇਸਟੀ ਬਣੀ।
ਤੇ ਇੱਧਰ ਸੰਦੀਪ ਤੋਂ ਵੀ ਹੁਣ ਪੁੱਛ ਲਈਏ। ਤੇ ਹਾਂਜੀ, ਕਿੱਦਾਂ ਫਿਰ ਹੁਣ?
ਬਸ ਹੁਣ ਮੈਂ ਬਣਾ ਕੇ ਛੇਤੀ ਛੇਤੀ ਸਾਰਿਆਂ ਨੂੰ ਆਪ ਖਵਾ ਦਾਂ।
ਚਲੋ Vlog the and ਕਰੋ ਫਿਰ ਹੁਣ।
ਬਾਏ।
ਨਹੀਂ, ਚੰਗੀ ਤਰ੍ਹਾਂ ਕਹੋ ਵੀ ਹਾਂ ਵੀ ਜੇ Vlog ਵਧੀਆ ਲੱਗਿਆ ਹੋਵੇ ਤੇ।
ਜੇ ਤੁਹਾਨੂੰ ਸਾਰਿਆਂ ਨੂੰ ਰੈਸਪੀ ਵਧੀਆ ਲੱਗੀ ਹੈ, ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਸਾਡੇ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਤਾਂ ਕਿ ਅਸੀਂ ਹੋਰ ਵੀ ਨਵੀਆਂ ਨਵੀਆਂ ਰੈਸਪੀ ਲੈ ਕੇ ਆ ਸਕੀਏ।
ਬਿਲਕੁਲ। ਤਾਂ ਚਲੋ ਠੀਕ ਹੈ ਜੀ, ਹੁਣ ਇੱਥੇ Vlog ਨੂੰ ਐਂਡ ਕਰਦੇ ਹਾਂ ਤੇ ਫਿਰ ਹੁਣ ਖਾ ਲਈਏ ਅਸੀਂ ਜਲਦੀ ਜਲਦੀ ਭਟੂਰੇ। ਤਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਨਵੇਂ Vlog ਦੇ ਵਿੱਚ। ਬਾਏ।